ਬਿਲਕੁਲ ਬਾਰਡਰ ਦੇ ਉੱਤੇ ਇਹ ਪਿੰਡ ਵਸਦਾ ਹੈ। ਤੁਸੀਂ ਮੇਰੇ ਬਿਲਕੁਲ ਮੈਨੂੰ ਲੱਗਦਾ ਵੀ ਸਿਰਫ ਦੋ ਲਾਂਘਾਂ ਦੇ ਉੱਤੇ ਇਹ ਕੰਡਿਆਲੀ ਤਾਰ ਹੈਗੀ ਹੈ।
ਮਾਹੌਲ ਜੰਗ ਦਾ ਦੋਨਾਂ ਦੇਸ਼ਾਂ ਦੇ ਵਿੱਚ ਤਣਾਅ ਹੈ ਤੇ ਕਿਸੇ ਸਮੇਂ ਵੀ ਜਿਹੜਾ ਅ, ਜਿਹੜੇ ਹਾਲਾਤ ਨੇ, ਕਿਸੇ ਸਮੇਂ ਵੀ ਅ, ਮਾਹੌਲ ਖਰਾਬ ਹੋ ਸਕਦਾ।
ਹੂੰ। ਡਰ ਲੱਗਦਾ ਹੈ ਜਿਸ ਤਰੀਕੇ ਦਾ ਰੌਲਾ ਪੈ ਰਿਹਾ ਵੀ ਜੰਗ ਲੱਗ ਜਾਣੀ ਹੈ, ਹਾਲਾਤ ਵਿਗੜ ਜਾਣੇ?
ਡਰ ਲੱਗਦਾ ਵਾ। ਸੰਨ ਇਕਹੱਤਰ ਦੇ ਵਿੱਚ ਵੀ ਡਰ ਲੱਗਦਾ ਸੀ, ਪੈਂਹਠ ਵਿੱਚ ਵੀ ਲੱਗਦਾ ਸੀ ਤੇ ਹੁਣ ਉਹਦੇ ਨਾਲੋਂ ਵੱਧ ਲੱਗਦਾ। ਅੱਗੇ ਤੇ ਅੱਗੇ ਤੇ ਸਾਹਮਣੇ ਸਾਹਮਣੇ ਗੋਲੀਆਂ ਚੱਲਦੀਆਂ ਸੀ, ਹੁਣ ਉੱਪਰੋਂ ਬੰਬ ਬੰਬ ਪੈਣੇ, ਹੁਣ ਜ਼ਿਆਦਾ ਖਤਰਾ।
ਪਰਲੇ ਪਾਸੇ ਮਸਜਿਦ ਦਿਖਾਈ ਦੇ ਰਹੀ ਹੈ, ਉਧਰ ਮਸਜਿਦ ਹੈ, ਉਹ ਆਵਾਜ਼ ਆਉਂਦੀ ਹੈ ਇੱਧਰ?
ਬਾਹਰੋਂ ਆ। ਉਹ ਉਹ ਜਦੋਂ ਨਮਾਜ਼ ਪੜ੍ਹਦੇ ਆ ਨਾ,
ਹਾਂ ਹਾਂ ਹਾਂ
ਨਮਾਜ਼ ਪੜ੍ਹਦੇ ਆ, ਉਦੋਂ ਉਹਦੀ ਆਵਾਜ਼ ਆਉਂਦੀ ਇੱਥੇ।
ਅੱਛਾ।
ਜਿਹੜਾ ਪਿੰਡ ਦੀ ਤੇ ਪਿੰਡ 'ਚ ਬਜ਼ੁਰਗ, ਬੱਚੇ, ਔਰਤਾਂ ਜਿਹੜੇ ਕਿੱਥੇ ਜਾਣਗੇ ਜੇ ਮਾਹੌਲ ਅੱਗੇ ਜਿਹੜੇ ਹਾਲਾਤ ਬਣ ਜਾਂਦੇ ਆ ਜੰਗ ਅੱਗੇ ਤੇ?
ਹਾਂ
ਉਹ ਗੋਲਾਬਾਰੀ ਜ਼ਰੂਰ ਹੋਈ, ਹੋਈ ਇੱਕੋ ਦਿਨ।
ਹਾਂ ਅੱਛਾ ਜੀ।
ਜਿਹੜੇ ਤਾਂ ਸਾਡੀਆਂ ਫੌਜਾਂ ਅੱਗੇ ਨਿਕਲ ਗਈਆਂ, ਫਿਰ ਪਾਕਿਸਤਾਨ ਉੱਥੋਂ ਭੱਜ ਗਿਆ, ਉਹਨਾਂ ਦੀਆਂ ਫੌਜਾਂ ਇੱਥੇ ਬਾਰਡਰ ਦੇ ਉੱਤੇ ਆਈ ਦੀਆਂ ਸੀ ਤੇ ਜਿਸ ਵੇਲੇ ਆਪਣੀਆਂ ਫੌਜਾਂ ਗਈਆਂ ਤੇ ਨਿਕਲ ਗਏ।
ਹਾਂ। ਅੱਛਾ ਜੀ। ਤੂੜੀ ਨਹੀਂ ਬਣੀ, ਪ- ਪੱਠੇ ਬੀਜੇ, ਸਾਰਾ ਕੁਝ ਇੰਜਣ ਵਗੈਰਾ ਰਹਿ ਗਿਆ ਉਧਰ ਹੀ।
ਉਹ ਤੁਸੀਂ ਦੇਖੇ ਕਰਦੇ ਸਾਹਮਣੇ ਸਭ ਅ, ਅ, ਕੋਈ ਤੂੜੀ ਤਾੜੀ ਨਹੀਂ ਬਣੀ।
ਹਾਂ।
ਇੰਜਣ ਨੇ ਪਿਛਲੇ ਸਾਲ ਵੀ ਅੱਗ ਲਾ ਕੇ ਪਾਕਿਸਤਾਨ ਨੇ ਫੂਕ ਦਿੱਤੇ ਸੀ, ਹੁਣ ਵੀ ਸਾਨੂੰ ਜਾਣ ਨਹੀਂ ਦਿੰਦੇ, ਹੁਣ ਵੀ ਇੰਜਣ ਸਾਡੇ ਫੂਕ ਛੱਡਣੇ ਨੇ ਪਾਕਿਸਤਾਨ ਨੇ।
ਅੱਛਾ ਜੀ। ਇੱਥੋਂ ਇੱਥੋਂ ਬਈ ਜੀ ਜਦੋਂ ਤੁਸੀਂ ਪਾਰ ਆਪਣੀ ਪੈਲੀ ਦੇ ਵਿੱਚ ਅ, ਫਸਲਬਾੜੀ ਜਾਂ ਆਪਣੀ ਜ਼ਮੀਨ ਦੇ ਵਿੱਚ ਜਾਂਦੇ ਹੋ ਤਾਂ ਉਹਨਾਂ ਦਾ ਕਿੰਨਾ ਕੁ ਵਕਫਾ ਹੈਗਾ ਜ਼ਮੀਨਾਂ ਦਾ?
ਦੇਖੋ ਵਕਫਾ ਜਿਸ ਤਰ੍ਹਾਂ ਆਪਾਂ ਖੜੇ।
ਸੁਣਿਆ ਸੀਗਾ ਕਹਿੰਦੇ ਸ਼ਰਾਰਤਾਂ ਸ਼ਰੂਰਤਾਂ ਵੀ ਕਰਦੇ ਆ।
ਹਾਂਜੀ, ਉਹ ਪਹਿਲਾਂ ਇੱਕ ਲੜਕੇ ਨਾਲ ਕੀਤੀ ਸੀ ਉਹਨਾਂ ਨੇ, ਠੀਕ ਹੈ ਜੀ, ਉਹ ਲੜਕਾ ਸੁੱਟ ਕੇ ਆ ਗਿਆ ਉਹਨਾਂ ਕੋਲ।
ਅੱਛਾ ਜੀ, ਕੀ ਗੱਲ ਹੋਈ ਸੀ? ਅੱਛਾ ਜੀ।
ਹਾਂਜੀ, ਉਹਨੂੰ ਫੜਨਾ ਚਾਹਿਆ ਰੇਂਜਰਾਂ ਨੇ ਉਹਨਾਂ ਤੋਂ ਤੇ ਚਲੋ ਮੁੰਡਾ ਜਾਨ 'ਚ ਹੀ ਗਿਆ, ਸੁੱਟ ਕੇ ਆ ਗਿਆ।
ਹਾਂ। ਤੁਹਾਡੇ ਮਨਾਂ 'ਚ ਕੀ ਚੱਲਦਾ ਹੈ?
ਹੁਣ ਦੇਖੋ ਜੀ, ਬੈਠੇ ਦੇ ਬਾਰਡਰ ਤੇ ਆ, ਹੁਣ ਕੀ ਕਰ ਸਕਦੇ ਆ?
ਹਾਂ।
ਇੱਥੋਂ ਜਾ ਤੇ ਸਕਦੇ ਨਹੀਂ।
ਸਤਿ ਸ਼੍ਰੀ ਅਕਾਲ, On Punjabi tv ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸੁਖਵਿੰਦਰ ਸਿੰਘ। ਭਾਰਤ ਤੇ ਪਾਕਿਸਤਾਨ ਦੇ ਵਿਚਕਾਰ ਜੰਗ ਦੇ ਹਾਲਾਤ ਬਣੇ ਹੋਏ ਨੇ, ਪਰ ਬਾਰਡਰ ਕੰਢੇ ਵਸਦੇ ਪਿੰਡਾਂ ਦੇ ਵਿੱਚ ਕੀ ਮਾਹੌਲ ਹੈ? ਅਸੀਂ ਇਸ ਟਾਈਮ ਜ਼ਿਲ੍ਹਾ ਪਠਾਨਕੋਟ ਦੇ ਪਿੰਡ ਖਦਾਈਪੁਰ ਦੇ ਵਿੱਚ ਮੌਜੂਦ ਹਾਂ। ਬਿਲਕੁਲ ਬਾਰਡਰ ਦੇ ਉੱਤੇ ਇਹ ਪਿੰਡ ਵਸਦਾ ਹੈ। ਤੁਸੀਂ ਮੇਰੇ ਬਿਲਕੁਲ ਮੈਨੂੰ ਲੱਗਦਾ ਵੀ ਸਿਰਫ ਦੋ ਲਾਂਘਾਂ ਦੇ ਉੱਤੇ ਇਹ ਕੰਡਿਆਲੀ ਤਾਰ ਹੈਗੀ ਹੈ। ਇਸ ਤੋਂ ਪਰਲੇ ਪਾਸੇ ਜ਼ਮੀਨ ਪਿੰਡ ਦੀ ਹੈ ਔਰ ਜ਼ਮੀਨ ਤੋਂ ਅੱਗੇ ਜ਼ੀਰੋ ਲਾਈਨ ਤੇ ਫਿਰ ਪਾਕਿਸਤਾਨ। ਔਰ ਇੱਥੋਂ ਸਾਹਮਣੇ ਮੈਨੂੰ ਸ਼ਾਇਦ ਕੈਮਰੇ ਦੀ ਨਿਗਾਹ ਦੇ ਨਾਲ ਉਹ ਤੁਹਾਨੂੰ ਨਾ ਦਿਖਣ, ਪਰ ਇੱਥੋਂ ਸਾਹਮਣੇ ਪਾਕਿਸਤਾਨ ਦੀ ਇੱਕ ਮਸਜਿਦ ਜਿਹੜੀ ਆ ਉਹ ਦਿਖਾਈ ਦੇ ਰਹੀ ਹੈ। ਹਾਲਾਂਕਿ ਸਖਤ ਪਹਿਰੇ ਦੇ ਵਿੱਚ ਸਾਰੇ ਪਿੰਡ ਨੂੰ ਇਸ ਸਮੇਂ ਸੰਭਾਲਿਆ ਗਿਆ। ਤਾਂ ਪਿੰਡ ਦੇ ਵਿੱਚ ਹਾਲਾਤ ਕਿੱਦਾਂ ਦੇ ਨੇ? ਬਾਪੂ ਜੀ, ਕੀ ਨਾਂ ਤੁਹਾਡਾ ਜੀ?
ਪਿੰਡ ਦੇ ਹਾਲਾਤ ਜੀ ਬੜੇ ਮਾੜੇ ਆ ਜੀ।
ਹੂੰ।
ਸਾਡੇ ਕੋਈ ਵੀ ਜਦੋਂ ਵੀ ਖਤਰਾ ਹੁੰਦਾ ਨਾ ਕਿਤੇ ਵੀ, ਤੇ ਉਦੋਂ ਸਾਨੂੰ ਨਾ ਰੈਡੀ ਕੀਤਾ ਜਾਂਦਾ ਵੀ ਤੁਸੀਂ ਖੜ੍ਹੇ ਰਹੋ ਉੱਥੇ।
ਹੂੰ ਹੂੰ
ਹੁਣ ਜਦੋਂ ਫਸਲ ਕੱਟਣੀ ਆ, ਅੱਜ ਅਸੀਂ ਪੰਜਾਂ ਛੇਆਂ ਦਿਨਾਂ ਕਣਕ ਕੱਟੀ ਆ, ਨਾ ਤੂੜੀ ਨਾ ਸਾਡਾ ਹਰਾ ਚਾਰਾ।
ਅੱਛਾ। ਹੂੰ। ਹੂੰ। ਹੂੰ।
ਅੱਜ ਪਹਿਲੀ ਤੋਂ ਰੱਖ ਕੇ ਅਸੀਂ ਘਰ ਬੈਠੇ ਦੇ ਆ, ਨਹੀਂ ਤੇ ਕੋਈ ਮੁਲਾਜ਼ਮ ਦੱਸ ਸਕਦਾ ਵੀ ਅਸੀਂ ਜਾਂ ਤਾਂ ਪਾਰ, ਕਿਸੇ ਨੇ ਪਾਰ ਨਹੀਂ ਜਾਣ ਦਿੱਤਾ।
ਹੂੰ। ਹਾਂ। ਹੂੰ।
ਤੇ ਜੇ ਹੁਣ ਲੜਾਈ ਦਾ ਦੌਰਾਨ ਆ ਗਿਆ, ਕਿਸੇ ਨੇ ਸਾਨੂੰ ਰਿਸ਼ਤੇਦਾਰਾਂ ਨੂੰ ਝੱਲਣਾ।
ਹੂੰ। ਹਾਂ।
ਜਦੋਂ ਪਹਿਲਾਂ ਗਏ ਸੀ ਨਾ, ਉਦੋਂ ਟਾਈਮ ਚੰਗੇ ਸੀ, ਪਰ ਤਾਂ ਵੀ ਸਮਾਨ ਅੱਧਾ ਹੀ ਘਰ ਆਇਆ, ਕਿਸੇ ਕੋਲ ਮੰਗਿਆ ਵੀ ਨਹੀਂ।
ਹਾਂ। ਹਾਂ। ਹੂੰ। ਇੱਧਰ ਇੱਧਰ ਪਰਲੇ ਪਾਸੇ ਬਾਪੂ ਜੀ ਕਿਹੜਾ ਪਿੰਡ ਪਹਿਲਾ ਪਿੰਡ ਪੈਂਦਾ ਇੱਧਰ?
ਬਾਰੋਵਾਲ ਕਲਾ ਕਲਾਸਪੁਰ, ਕਲਾਸਪੁਰ ਬਾਹਰਵਾਲ।
ਅੱਛਾ ਜੀ। ਹੂੰ।
ਇਹ
ਇੱਧਰ ਤੁਹਾਡਾ ਖੁਦਾਈਪੁਰ ਪਿੰਡ ਪੈ ਗਿਆ ਦੂਸਰਾ।
ਪਿੰਡ ਖਦਾਈਪੁਰ।
ਹਾਂ। ਅੱਛਾ, ਪਿੰਡ ਦੀ ਜ਼ਮੀਨ ਪਰਲੇ ਪਾਸੇ ਕਿੰਨੀ ਹੈਗੀ ਤਾਰਾਂ ਤੋਂ ਪਾਰ?
ਇਹ ਇਹ ਚਾਰ ਸੌ ਕਿੱਲਾ ਜ਼ਮੀਨ ਹੈ ਜੀ, ਜਿਹਦੇ ਵਿੱਚ ਕੋਈ ਵੀਹ ਕਿੱਲੇ ਜਿਹੜੀ ਰਾ ਰਾਜੇ ਪਿੰਡ ਪਿਆ ਦਾ, ਉਹ ਨਾਲ ਆ ਤਾਰ ਦੇ ਆ ਜੀ।
ਅੱਛਾ। ਹੂੰ। ਅੱਛਾ।
ਬਾਕੀ ਸਭ ਜ਼ਮੀਨ ਪਾਰ ਹੈ ਦੋਵਾਂ ਮੰਡਾਂ ਦੀ, ਜੈਤਪੁਰ ਔਰ ਖਦਾਈਪੁਰ।
ਅੱਛਾ। ਅੱਛਾ।
ਹਾਂਜੀ।
ਅੱਛਾ, ਇਹ ਇੱਕ ਕਦੀ ਪਹਿਲਾਂ ਪਿੰਡ ਨੂੰ ਖਾਲੀ ਕਰਵਾਇਆ ਜਦੋਂ ਇਕਹੱਤਰ ਦੀ ਜੰਗ ਹੋਈ?
ਹਾਂਜੀ, ਉਦੋਂ ਵੀ ਫਿਰ ਚਲ ਗਏ ਸੀ।
ਅੱਛਾ।
ਹਾਂਜੀ।
ਕਹਿੰਦੇ ਬਹੁਤ ਗੋਲੇ ਗੋਲੇ ਡਿੱਗੇ ਆਲੇ ਦੁਆਲੇ ਪਿੰਡ।
ਬਹੁਤ ਪਏ ਸੀ, ਪਿੰਡ ਦਾ ਵਿਚਾਰ ਆ ਉਦੋਂ, ਦਾਏਂ ਬਾਏਂ ਪਏ ਬੜੇ, ਪਰ ਉਦੋਂ ਅਸੀਂ ਪਿੰਡੋਂ ਨਿਕਲ ਗਏ ਸੀ।
ਹੂੰ। ਅੱਛਾ ਜੀ। ਹੁਣ ਇਸ ਵਾਰ ਮਨਾਂ ਦੇ ਵਿੱਚ ਡਰ ਹੈਗਾ, ਬੱਚੇ, ਬੀਬੀਆਂ?
ਡਰ ਵੀ ਆਇਆ ਜੀ, ਹੁਣ ਤੇ ਨਿਆਣੇ ਵੀ ਆਏ ਨੇ, ਉਹ ਚੁੱਪ ਕਿਤੇ ਬਹਿੰਦੇ ਵੀ ਨਹੀਂ।
ਹੂੰ। ਅੱਛਾ।
ਸਵੇਰ ਤੋਂ ਸ਼ਾਮ ਤੱਕ ਸੌ ਸੌ ਰੁਪਈਆ ਖਾ ਹਟਦੇ ਆ। ਹੁਣ ਕਿਸੇ ਦੇ ਘਰ ਕਿਤੇ ਜਾਵਾਂਗੇ, ਨਾ ਕਿਸੇ ਨੇ ਝੱਲਣਾ ਹੀ ਆ ਹੁਣ।
ਹਾਂ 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 ਹਾਂ
ਜਿਹੜੇ ਅੱਗੇ ਸਾਕਾਂ ਨੂੰ ਭੰਡਿਆ ਸੀ ਵੀ ਸਮਾਨ ਰੱਖ ਲਿਆ, ਅਜੇ ਸਾਨੂੰ ਝੱਲਣਗੇ।
ਹਾਂ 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 ਤਾਂ ਔਖੇ ਹਾਲਾਤ ਹੈ।
ਬਹੁਤੇ ਔਖੇ ਆ ਹਲੇ।
ਅੱਛਾ, ਮੈਂ ਦੇਖ ਰਿਹਾ ਪਰਲੇ ਪਾਸੇ ਮਸਜਿਦ ਦਿਖਾਈ ਦੇ ਰਹੀ ਹੈ, ਉਧਰ ਮਸਜਿਦ ਹੈ, ਉਹ ਆਵਾਜ਼ ਆਉਂਦੀ ਹੈ ਇੱਧਰ?
ਬਾਹਰੋਂ ਉਹ ਉਹ ਜਦੋਂ ਨਮਾਜ਼ ਪੜ੍ਹਦੇ ਆ ਨਾ,
ਹਾਂ ਹਾਂ ਹਾਂ।
ਨਮਾਜ਼ ਪੜ੍ਹਦੇ ਆ, ਉਦੋਂ ਉਹਦੀ ਆਵਾਜ਼ ਆਉਂਦੀ ਇੱਥੇ।
ਅੱਛਾ।
ਹਾਂਜੀ, ਆਹ ਤੁਸੀਂ ਦੇਖ ਲਿਓ ਆਪਣੇ ਸਾਹਮਣੇ ਕਿਰਪਾਨਾਂ ਚੱਲਦੀਆਂ ਪਾਰ, ਕੰਮ ਕਰਨ ਦੇ ਨੇ।
ਹਾਂ। ਹੂੰ।
ਸਾਨੂੰ ਕੋਈ ਪਾਰ ਗੇਟ ਤੋਂ ਜਾਣ ਦਾ ਆਰਡਰ ਨਹੀਂ।
ਹਾਂ ਹਾਂ ਇਹ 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 ਬ- ਬੜੀ ਔਖਿਆਈ।
ਸਰਕਾਰ ਮਿਹਰਬਾਨੀ ਕਰਕੇ ਸਾਨੂੰ ਜਾਂ ਤੇ ਪਿੱਛੇ ਲੈ ਜੇ, ਅਸੀਂ ਪਿੰਡ ਛੱਡ ਦਈਏ ਅਗਲਾ।
ਹਾਂ। ਹੁਣ ਝੋਨੇ ਦਾ ਵੀ ਨਹੀਂ ਪਤਾ ਤੁਹਾਨੂੰ ਲੱਗੂ ਕਿ ਨਹੀਂ।
ਜਦੋਂ ਝੋਨੇ ਕਿੱਥੋਂ ਲੱਗਣੇ ਆ?
ਹੂੰ।
ਜਦੋਂ ਤੂੜੀਆਂ ਨਹੀਂ ਬਣੀਆਂ, ਪੈਲੀਆਂ ਨਹੀਂ ਵਗੀਆਂ, ਤੇ ਝੋਨੇ ਕਿਹੜੀ ਚੀਜ਼ 'ਚ ਬੀਜਣੇ ਆ?
ਹੂੰ। ਹਾਂ। ਝੋਨੇ ਕਿੱਥੇ ਬੀਜਣੇ ਆ? ਬਹੁਤ ਲੱਖ ਪ- ਪੱਠੇ ਪੁੱਠੇ ਸਭ ਉਧਰ ਹੀ ਹੈ।
ਸਭ ਪੱਠਾ ਪਾਰ ਹੀ ਹੈ ਜੀ। ਇੱਧਰ ਪੱਠਾ ਦੇਖੋ ਕਿਸੇ ਪਿੰਡ ਦਾ, ਇਹ ਇਹ ਤਾਂ ਘਰ ਹੈ
ਹੂੰ ਹੂੰ ਹਾਂ ਹਾਂ ਹਾਂ, ਆਹ ਘਰ ਹੈ ਔਰ ਲਾਗੇ ਤਾਰ ਹੈ।
ਤੇ ਇਹ ਤਾਰ ਹੈ ਲਾਲ ਲਕੀਰ ਦੇ ਅੰਦਰ, ਪਿੰਡ ਦੀ ਆਬਾਦੀ ਦੇ ਅੰਦਰ ਤਾਰ ਹੈ।
ਹਾਂ। ਅੱਛਾ।
ਹਾਂ, ਇਹ ਤੋਂ ਪਰੇ ਫਿਰਨੀ ਹੈ ਪਿੰਡ ਦੀ।
ਹਾਂ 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 ਠੀਕ ਹੈ, ਠੀਕ ਹੈ। ਤਾਂ ਪਿੰਡ ਦੇ ਵਿੱਚ ਇੱਕ ਕੁਝ ਬੀਬੀਆਂ ਵੀ ਨੇ, ਮੈਂ ਚਾਹੂੰਗਾ ਬੀਬੀਆਂ ਦੇ ਨਾਲ ਜੇ ਗੱਲ ਹੋ ਸਕਦੀ ਹੈ ਤਾਂ, ਜੇ ਨੇੜੇ ਹੈਗੀਆਂ ਨੇ।
ਦੂਸਰਾ ਨਾ ਜਿਹੜਾ ਇਹ ਪਿੰਡ ਹੈ ਜੈਤਪੁਰ ਪਿੰਡ ਅੱਗੇ ਆ, ਉਹ ਢਹਿ ਗਿਆ ਸੀ।
ਹਾਂ। ਹਾਂ। ਅੱਛਾ ਜੀ। ਅੱਛਾ ਜੀ।
ਤੇ ਕਾਸ਼ੀ ਬਾੜਮਾ ਨਾਲ ਪਿੰਡ ਹੈ, ਉਹ ਪਿੰਡ ਖ- ਖਤਾਈਪੁਰ ਦੇ ਨਾਲ ਹੀ ਲੱਗਦੀ ਰਕਬਾ ਹੁੰਦਾ, ਉਹਦੇ ਵਿੱਚ ਵੱਸਦਾ ਉਹ।
ਅੱਛਾ ਜੀ। ਅੱਛਾ ਜੀ। ਠੀਕ ਹੈ, ਠੀਕ ਹੈ।
ਉਹਦੀ ਜੇ ਜ਼ਮੀਨ ਮਰਲਾ ਵੀ ਹੈ ਨਹੀਂ, ਆਹ ਸਾਰੀ ਪਾਰ।
ਅੱਛਾ। ਹੂੰ ਹੂੰ ਇੱਥੋਂ ਕਿੰਨੇ ਜ਼ੀਰੋ ਲਾਈਨ ਕਿੰਨੀ ਦੂਰ ਹੈਗੀ ਹੈ ਜੀ ਇੱਥੋਂ?
ਇੱਥੋਂ ਜ਼ੀਰੋ ਲਾਈਨ ਕਿਆ ਹੀ ਦੂਰ ਹੈ, ਹੈਂ
ਅੱਛਾ, ਉਹ ਤੋਂ ਬਿਲਕੁਲ ਲੱਗ ਗਿਆ ਉਹ ਪਰਲੇ ਪਾਸੇ ਤੋਂ ਆਪਾਂ ਦੇਖਦੇ।
ਉਧਰੋਂ ਲੱਗ ਰਿਹਾ, ਜਦੋਂ ਪੈਂਦੀ ਪੈਂਦੀ ਕਿਲੋਮੀਟਰ ਦੋ ਕਿਲੋਮੀਟਰ ਪੈਂਦੀ ਹੈ।
ਅੱਛਾ, ਇੱਥੋਂ ਥੋੜੀ ਜਿਹੀ ਦੂਰ ਹੈ।
ਹਾਂਜੀ, ਇਹ ਦੋ ਕਿਲੋਮੀਟਰ ਹੋਈ ਦੀ ਆ।
ਠੀਕ ਹੈ, ਠੀਕ ਹੈ, ਠੀਕ ਠੀਕ ਹੈ।
ਅੱਗੇ ਦੇਖੋ ਤੁਸੀਂ, ਉਹ ਇਹ ਬੂਟੇ ਜਾ ਕੇ ਉਹ ਅਗਲੇ ਬੂਟੇ, ਇਹ ਸਭ ਆਪਣੇ ਨੇ।
ਹੂੰ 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 ਠੀਕ ਹੈ, ਠੀਕ ਹੈ। ਆ ਜਿਹੜੀ ਆ ਸਾਹਮਣੇ ਇੱਕ ਚੈੱਕ ਪੋਸਟ ਦਿਖ ਰਹੀ ਹੈ, ਪਾਕਿਸਤਾਨ ਦੀ ਹੈ ਪੋਸਟ ਜੀ?
ਇੱਥੋਂ ਹੁੰਦੀ ਹੁੰਦੀ ਪਰਾਂ ਚੜ ਗਈ। ਇਹ ਆਹ ਨਾ ਇੱਥੇ ਉਹ ਚੌਂਕੀ ਮਤਲਬ ਨਾਕਾ ਲੱਗਦਾ।
ਪਾਕਿਸਤਾਨ ਵਾਲਿਆਂ ਦਾ।
ਹਾਂਜੀ, ਇਹ ਪਾਕਿਸਤਾਨ ਦਾ ਜੀ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ, ਠੀਕ ਹੈ। ਤਾਂ ਬਿਲਕੁਲ ਤੁਸੀਂ ਦੇਖ ਰਹੇ ਹੋ ਕੰਡਿਆਲੀ ਤਾਰ ਦੇ ਬਿਲਕੁਲ ਨਾਲ ਖੜੇ ਆ। ਸਾਹਮਣੇ ਤੁਹਾਨੂੰ ਇੱਕ ਮੈਂ ਚਾਹੂੰਗਾ ਮੈਂ ਜ਼ੂਮ ਕਰਕੇ ਦਿਖਾਉਣਾ ਕਿ ਪਾਕਿਸਤਾਨ ਦੀ ਅ, ਜਿਹੜੀ ਅ, ਇੱਕ ਚੈੱਕ ਪੋਸਟ ਜਿਹੜੀ ਉਹ ਵੀ ਇੱਥੋਂ ਦਿਖਾਈ ਦੇ ਰਹੀ ਹੈ। ਤਾਂ ਇਹ ਬਿਲਕੁਲ ਦਰਖਤ ਦੇ ਹੇਠਾਂ ਜਿਹੜੀ ਤੁਸੀਂ ਇੱਕ ਪੋਸਟ ਦੇਖ ਰਹੇ ਹੋ, ਇਹ ਪਾਕਿਸਤਾਨ ਦੀ ਚੈੱਕ ਪੋਸਟ ਹੈਗੀ ਹੈ। ਤਾਂ ਬਿਲਕੁਲ ਔਖੇ ਹਾਲਾਤਾਂ ਦੇ ਵਿੱਚ ਪਿੰਡ ਹੈ, ਜੇਕਰ ਜੰਗ ਲੱਗਦੀ ਹੈ ਤਾਂ ਫਿਰ ਹਾਂ ਹਾਂ ਹਾਂ
ਇਹ ਪਹਿਲੇ ਜਦੋਂ ਗੋਲੀ ਚੱਲੀ ਆ ਨਾ, ਜਦੋਂ ਪਹਿਲੇ ਗੋਲੀ ਚੱਲੀ ਆ, ਇਹ ਆਹ ਟਾਵਰ ਹੈ, ਇਸ ਟਾਈਮ ਦੇ ਵਿੱਚ ਗੋਲੀਆਂ ਵੱਜੀਆਂ ਸੀ।
ਅੱਛਾ।
ਮਰੇ ਜਵਾਨ ਕੋਈ ਨਹੀਂ ਉਹਦੇ, ਸਭ ਥੱਲੇ ਉਤਰ ਗਏ ਦੇ ਸੀ।
ਅੱਛਾ। ਅੱਛਾ ਜੀ।
ਹਾਂਜੀ।
ਪਰ ਫਾਇਰ ਇੱਥੇ ਪੂਰਾ ਹੋਇਆ?
ਇਹ ਇਹਦੇ ਵਿੱਚੋਂ ਦੀ ਗੋਲੀਆਂ ਲੰਘਾਤੀਆਂ ਉਹਨਾਂ ਨੇ।
ਅੱਛਾ।
ਇਹ ਸਾਡੇ ਸਕੂਲ ਦੇ ਨਾਲ ਗੋਲੀਆਂ ਵੱਜੀਆਂ ਆਣ ਕੇ।
ਅੱਛਾ।
ਉਦੋਂ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਠੀਕ ਹੈ, ਠੀਕ ਹੈ। ਤਾਂ ਹੋਰ ਵੀ ਪਿੰਡ ਦੇ ਅ, ਕੁਝ ਬਜ਼ੁਰਗ ਹੈਗੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਤੁਸੀਂ ਸਾਹਮਣੇ ਦੇਖੋ ਕੰਡਿਆਲੀਆਂ ਤਾਰਾਂ ਦੇਖ ਰਹੇ ਹੋ, ਔਰ ਇੱਧਰ ਦੇਖੋ ਇਹ ਬੀਬੀਆਂ ਦੀ ਜਿਹੜੀ ਰੂਟੀਨ ਜ਼ਿੰਦਗੀ ਹੈ ਉਹ ਵੀ ਦੇਖੋ, ਬਿਲਕੁਲ ਕੰਡਿਆਲੀਆਂ ਤਾਰਾਂ ਦੇ ਉੱਤੇ ਜਿਹੜੀ ਰੂਟੀਨ ਦੀ ਜਿਹੜੀ ਜ਼ਿੰਦਗੀ ਹੈ ਉਹ ਵੀ ਚੱਲ ਰਹੀ ਹੈ। ਤਾਂ ਹਾਲਾਤ ਬੇਸ਼ੱਕ ਔਖੇ ਨੇ, ਤਾਂ ਹੋਰ ਬਜ਼ੁਰਗਾਂ ਦੇ ਨਾਲ ਵੀ ਕਰਦੇ ਹਾਂ ਗੱਲਬਾਤ। ਔਰ ਸਭ ਤੋਂ ਨੇੜੇ ਪਾਕਿਸਤਾਨ ਦੀ ਜਿਹੜਾ ਬਾਰਡਰ ਹੈ, ਸਭ ਤੋਂ ਨੇੜੇ ਇਸ ਪਿੰਡ ਦੇ ਵਿੱਚ ਇੱਥੋਂ ਅ, ਜਿਹੜੀ ਆ ਪੋਸਟਾਂ ਵੀ ਤੁਹਾਨੂੰ ਦਿਖਾਈ ਦੇਣਗੀਆਂ। ਮਹਿਜ਼ ਇਸ ਪੋਸਟ ਤੋਂ ਪਰਲੇ ਪਾਸੇ ਨਾਲ ਦੀ ਪੋਸਟ ਜਿਹੜੀ ਆ ਉਹ ਪਾਕਿਸਤਾਨ ਦੀ ਹੈ। ਔਰ ਇਹ ਵੀ ਬਜ਼ੁਰਗ ਦੱਸਦੇ ਨੇ ਵੀ ਜਦੋਂ ਪਾਕਿਸਤਾਨ ਦੇ ਵਿੱਚ ਨਮਾਜ਼ ਪੜ੍ਹੀ ਜਾਂਦੀ ਹੈ ਤਾਂ ਸਵੇਰੇ ਜਾਂ ਸ਼ਾਮ ਨੂੰ ਇੱਥੇ ਆਵਾਜ਼ ਸਪੀਕਰਾਂ ਦੀ ਵੀ ਸੁਣਾਈ ਦਿੰਦੀ ਹੈ। ਤਾਂ ਕਿਸ ਤਰੀਕੇ ਦੇ ਨਾਲ ਜੀਵਨ ਚੱਲ ਰਿਹਾ ਹੈ, ਸਾਰੀ ਗੱਲਬਾਤ ਕਰਾਂਗੇ। ਅ, ਸਭ ਤੋਂ ਪਹਿਲਾਂ ਤਾਂ ਮੇਰਾ ਇਹੀ ਸਵਾਲ ਹੈ ਜੀ, ਮਾਹੌਲ ਕੀ ਹੈ? ਇੱਕ ਪਾਸੇ ਪੂਰੀ ਚਰਚਾ, ਪੂਰਾ ਜ਼ੋਰ ਸ਼ੋਰ ਨਾਲ ਚੱਲ ਰਿਹਾ ਵੀ ਜੰਗ ਲੱਗ ਜਾਣੀ ਹੈ, ਮਾਹੌਲ ਕੀ ਲੱਗ ਰਿਹਾ ਪਿੰਡ ਦਾ ਜੀ?
ਮਾਹੌਲ ਪਿੰਡ ਜੈਤਪੁਰ ਖਦਾਈਪੁਰ ਚ ਅਸੀਂ ਖੜੇ ਆ ਤੇ ਕੰਡਿਆਲੀ ਤਾਰ ਬਿਲਕੁਲ ਜਿਹੜਾ ਨਜ਼ਦੀਕ ਆ। ਮਾਹੌਲ ਜੰਗ ਦਾ ਦੋਨਾਂ ਦੇਸ਼ਾਂ ਦੇ ਵਿੱਚ ਤਣਾਅ ਆ ਤੇ ਕਿਸੇ ਸਮੇਂ ਵੀ ਜਿਹੜਾ ਬ- ਜਿਹੜੇ ਹਾਲਾਤ ਨੇ, ਕਿਸੇ ਸਮੇਂ ਵੀ ਅ, ਮਾਹੌਲ ਖਰਾਬ ਹੋ ਸਕਦਾ।
ਹੂੰ। ਹੂੰ।
ਬਾਕੀ ਰਹੀ ਗੱਲ ਜਿਹੜਾ ਪਿੰਡ ਦੀ, ਤੇ ਪਿੰਡ 'ਚ ਬਜ਼ੁਰਗ, ਬੱਚੇ, ਔਰਤਾਂ ਜਿਹੜੇ ਕਿੱਥੇ ਜਾਣਗੇ?
ਹਾਂ।
ਜੇ ਮਾਹੌਲ ਅੱਗੇ ਜਿਹੜੇ ਹਾਲਾਤ ਬਣ ਜਾਂਦੇ ਆ ਜੰਗ ਅੱਗੇ, ਤੇ ਇਹਨਾਂ ਨੂੰ ਜਾਣ ਨੂੰ ਜਿਹੜਾ ਬੜਾ ਪ੍ਰੋਬਲਮ ਹੈ।
ਹੂੰ।
ਕਿੱਥੇ ਜਾ ਕੇ ਰਹਿਣਾ ਰਿਸ਼ਤੇਦਾਰਾਂ ਵਿੱਚ? ਇੱਕ ਜਾਂ ਦੋ ਦਿਨ ਜ਼ਿਆਦਾ ਜ਼ਿਆਦਾ ਹੋ ਸਕਦਾ, ਜੇ ਜ਼ਿਆਦਾ ਦਿਨ ਰਹਿਣਾ ਪੈ ਗਿਆ। ਜੰਗ ਕਿੰਨੇ ਦਿਨ ਚੱਲੇ, ਕਿੰਨੇ ਦਿਨ ਨਹੀਂ ਚੱਲੇ, ਇਹ ਕੋਈ ਪਤਾ ਨਹੀਂ ਕਿਸੇ ਨੂੰ।
ਹਾਂ। ਹੂੰ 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 ਹੂੰ।
ਤੇ
ਅੱਛਾ, ਮੈਨੂੰ ਇਹ ਦੱਸਿਓ, ਇਹ ਜਿਹੜਾ ਪਿੰਡ ਤੁਹਾਡਾ ਬਿਲਕੁਲ ਇੱਥੋਂ ਬਾਰਡਰ ਬਿਲਕੁਲ ਆਪਾਂ ਕੰਡਿਆਲੀ ਤਾਰ ਸਾਹਮਣੇ, ਕੈਮਰਾਮੈਨ ਨੂੰ ਕਹੂੰਗਾ ਦਿਖਾ ਦਿਓ, ਬਿਲਕੁਲ ਸਾਹਮਣੇ ਕੰਡਿਆਲੀ ਤਾਰ ਹੈ। ਇੱਥੋਂ ਪਾਕਿਸਤਾਨ ਦੀ ਦੂਰੀ ਕਿੰਨੀ ਹੈਗੀ ਹੈ?
ਇੱਥੋਂ ਪਾਕਿਸਤਾਨ ਦੀ ਦੂਰੀ ਜ- ਜੇ ਉੱਪਰ ਆਪਾਂ ਦੇਖੀਏ ਅ, ਜਿੱਥੇ ਅੱਜ ਕੰਪੇਨ ਚੱਲ ਰਹੀ ਸੀ ਉਹਨਾਂ ਦੀ, ਤੇ ਜ਼ਿਆਦਾ ਜ਼ਿਆਦਾ ਜਿਹੜਾ ਚਾਰ ਸੌ ਮੀਟਰ।
ਅੱਛਾ ਜੀ।
ਔਰ ਇਸ ਸਾਈਡ ਤੋਂ ਸਾਹਮਣੇ ਦੇਖੀਏ ਚੌਦਾਂ ਨੰਬਰ ਪਿੱਲਰ ਹੈ।
ਅੱਛਾ ਜੀ।
ਜੇ ਸਾਹਮਣੇ ਚੌਦਾਂ ਨੰਬਰ ਪਿੱਲਰ, ਉੱਥੋਂ ਜ਼ਿਆਦਾ ਜ਼ਿਆਦਾ ਇੱਥੋਂ ਜਿਹੜਾ ਇੱਕ ਕਿਲੋਮੀਟਰ।
ਅੱਛਾ ਜੀ।
ਹੋਰ ਹੇਠਾਂ ਚੱਲ ਜਾਓਗੇ ਤੇ ਪਿੱਲਰ ਨੰਬਰ ਜਿਹੜਾ ਗੇਟ ਹੈ ਨੌਂ ਬਟਾ ਇੱਕ, ਉੱਥੋਂ ਜਿਹੜਾ ਬਾਰਡਰ ਪਿੱਲਰ ਦੀ ਦੂਰੀ ਸੋਲਾਂ ਨੰਬਰ ਪਿੱਲਰ, ਉਹਦੀ ਦੂਰੀ ਜਿਹੜੀ ਆ ਅੱਠ ਸੌ ਮੀਟਰ ਆ।
ਹਾਂ। ਹੂੰ ਹੂੰ। ਅੱਛਾ। ਇੱਧਰਲੇ ਪਾਸੇ ਤੋਂ ਤੁਹਾਡਾ ਖੁਦਾਈਪੁਰ ਜੈਤਪੁਰ ਪਿੰਡ ਆ ਗਿਆ, ਪਰਲੇ ਪਾਸੇ ਕਿਹੜੇ ਪਿੰਡ ਹੈਗੇ ਨੇ ਜੀ?
ਪਰਲੇ ਪਿੰਡ ਜਿਹੜਾ ਉਹਨਾਂ ਦਾ ਇਹ ਸਾਹਮਣੇ ਜਿਹੜਾ ਇੱਕ ਬਾਹਰੋਂ ਵਾਲਾ ਹੈ ਪਾਕਿਸਤਾਨ ਦਾ, ਜਿੱਦਾਂ ਆਪਣੀ ਤੁਸੀਂ ਇਹ ਬੰਦ ਆ, ਇੱਦਾਂ ਹੀ ਉਹਨਾਂ ਦਾ ਵੀ ਤੁਸੀਂ ਬੰਦ ਹੈ ਨਾਲ।
ਹਾਂ। ਹੂੰ। ਅੱਛਾ ਜੀ।
ਉਹ ਤੇ ਬਾਹਰੋਂ ਵਾਲਾ ਤੇ ਥੱਲੇ ਜਿਹੜਾ ਇਹ ਘਸੀਟਪੁਰ ਹੈ।
ਹੂੰ। ਅੱਛਾ ਜੀ।
ਹਾਂਜੀ।
ਹੂੰ। ਇੱਥੇ ਪੋਸਟ ਜਿਹੜੀ ਪਾਕਿਸਤਾਨ ਦੀ ਪੋਸਟ ਆ, ਉਹ ਸਾਹਮਣੇ ਤੁਸੀਂ ਦੱਸ ਰਹੇ ਸੀਗੇ ਵੀ ਸਾਹਮਣੇ ਪਾਕਿਸਤਾਨ ਵਾਲੀ ਪੋਸਟ ਹੈ।
ਬਿਲਕੁਲ, ਇਹ ਪਾਕਿਸਤਾਨ ਦੀ ਪੋਸਟ ਜਿਹੜੀ ਆ ਜ਼ਿਆਦਾ ਜ਼ਿਆਦਾ ਇੱਥੋਂ ਜਿਹੜੀ ਆ ਇੱਕ ਕਿਲੋਮੀਟਰ ਦੇ ਅੰਦਰ ਹੀ ਆ, ਲੁਆੜੀ ਪੋਸਟ ਹੈ।
ਅੱਛਾ ਜੀ। ਅੱਛਾ ਜੀ, ਉਹ ਸਾਹਮਣੇ ਜਿਹੜੀ ਇੱਕ ਪੋਸਟ ਦਿਖ ਰਹੀ ਹੈ,
ਹਾਂਜੀ, ਇਹ ਸਾਹਮਣੇ ਪੋਸਟ, ਇਹ ਟਾਵਰ ਆਪਣਾ ਆ, ਇਹਦੇ ਤੋਂ ਪਿਛਲੇ ਪਾਸੇ ਆ ਜਿਹੜੀ ਉਹ ਉਹ ਪਾਕਿਸਤਾਨ ਦੀ ਪੋਸਟ ਹੈ।
ਇਹ ਤੋਂ ਪਿਛਲੇ ਪਾਸੇ ਜਿਹੜੀ। ਅੱਛਾ, ਜਿਵੇਂ ਹੁਣ ਅ, ਤੁਸੀਂ ਵੀ ਕਿਹਾ ਵੀ ਬੱਚਿਆਂ ਨੂੰ, ਬ- ਬਜ਼ੁਰਗਾਂ ਨੂੰ, ਮਾਤਾਵਾਂ ਨੂੰ ਜਾਂ ਧੀਆਂ ਭੈਣਾਂ ਨੂੰ, ਉਸ ਨੂੰ ਲੈ ਕੇ ਤਾਂ ਚਿੰਤਾ ਹੈਗੀ ਮਨ ਦੇ ਵਿੱਚ। ਕੋਈ ਪ- ਪ੍ਰਸ਼ਾਸਨ ਦੇ ਵੱਲੋਂ ਜਾਂ ਬੀਐਸਐਫ ਦੇ ਵੱਲੋਂ ਕੋਈ ਅਲਟੀਮੇਟਮ, ਕੋਈ ਕੋਈ ਗੱਲਬਾਤ ਹੋਈ ਹੈ?
ਫਿਲਹਾਲ ਅਜੇ ਤੱਕ ਤਾਂ ਕੋਈ ਗੱਲਬਾਤ ਨਹੀਂ ਹੋਈ ਇਦਾਂ ਦੀ।
ਹੂੰ।
ਕਿਸੇ ਪ੍ਰਸ਼ਾਸਨ ਨੇ ਕੋਈ ਵੀ ਜਿਹੜਾ ਇਦਾਂ ਦਾ ਨਹੀਂ ਦੱਸਿਆ। ਅਗਰ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਦੱਸਣਗੇ ਤੇ ਉਸ ਹਿਸਾਬ ਦੇ ਵਿੱਚ ਫਿਰ ਜਿਹੜਾ ਉਹ ਉੱਦਾਂ ਚੱਲਾਂਗੇ ਜਿਹੜਾ ਪ੍ਰਸ਼ਾਸਨ ਦੇ ਕਹੇ।
ਹੂੰ ਹੂੰ। ਅੱਛਾ ਸਰ, ਕਿੰਨੀ ਜ਼ਮੀਨ, ਥੋੜਾ ਦੱਸਿਓ ਮੈਨੂੰ, ਕਿੰਨੀ ਜ਼ਮੀਨ ਤੁਹਾਡੀ ਇੱਥੇ ਆ ਜਿਓ, ਕਿੰਨੀ ਜ਼ਮੀਨ ਤੁਹਾਡੀ ਇੱਧਰ ਹੈਗੀ ਤਾਰੋਂ ਔਰ ਪਰਲੇ ਪਾਸੇ ਕਿੰਨੀ ਜ਼ਮੀਨ ਹੈ ਇਸ ਪਿੰਡ ਦੀ?
ਇਹ ਜੈਤਪੁਰ ਤੇ ਖੁਦਾਈਪੁਰ ਦੋ ਅਹ, ਪਿੰਡਾਂ ਦੀ ਜ਼ਮੀਨ ਚਾਰ ਸੌ ਕਿੱਲਾ ਹੈਗੀ ਹੈ ਜੀ।
ਅੱਛਾ।
ਚਾਰ ਸੌ ਕਿੱਲੇ, ਵੀਹ ਕਿੱਲੇ ਇੱਧਰ ਹੋਏਗੀ, ਬਾਕੀ ਤਿੰਨ ਸੌ ਅੱਸੀ ਕਿੱਲੇ ਜਿਹੜੀ ਪਾਰ ਹੈਗੀ, ਕੁਛ ਤਾਰ ਦੇ ਵਿੱਚ ਆ ਗਈ ਹੈ, ਕੁਛ ਤਾਰੋਂ ਪਾਰ ਹੈਗੀ, ਤਿੰਨ ਸੌ ਅੱਸੀ ਕਿੱਲੇ।
ਹੂੰ। ਅੱਛਾ, ਤੇ ਤੂੜੀ ਤੰਦ ਸਾਰਾ ਸੰਭਾਲ ਲਿਆ ਕਿ ਨਹੀਂ ਅਜੇ?
ਨਹੀਂ ਜੀ, ਤੂੜੀ ਕਾਹਦੀ ਸਾਹਮਣੇ, ਤੂੜੀ ਗੇਟ ਬੰਦ ਪਏ ਨੇ।
ਹਾਂ, ਅੱਛਾ ਜੀ।
ਤੇ ਤੂੜੀ ਦੇ ਤਾਂ ਹੀ ਸਾਹਮਣੇ ਗੇਟ ਖੁੱਲਣਗੇ ਤੇ ਫੇਰ ਹੀ ਤੂ- ਤੂੜੀ ਚ ਬਣਾਓ। ਹੁਣ ਲੋਕਾਂ ਦੀ ਪੈਲੀ ਵਿੱਚ ਬਣਾਉਣ ਰਹੇ ਆ।
ਅੱਛਾ ਜੀ।
ਲੋਕ ਕਿਤੇ- ਲੋਕ ਬਣਾਉਣੇ, ਲੋਕਾਂ ਨੇ ਆਪ ਹੀ ਬਣਾਉਣੀ ਹੁੰਦੀ ਹੈ।
ਹਾਂ।
ਆਪਣੀ ਪੈਲੀ ਲੋਕ ਵੜ ਦਿੰਦੇ ਆ, ਪਰ ਸਾਡੀ ਸਾਰੀ ਤਾਰੋਂ ਪਾਰ ਹੈਗੀ ਹੈ।
ਹਾਂ। ਹੂੰ।
ਹੁਣ ਦੇਖੋ ਬਣਦੀ ਹੈ ਕਿ ਨਹੀਂ ਬਣਦੀ, ਉਹ ਹੁਣ ਟਾਈਮ ਦੱਸੂਗਾ।
ਹੁਣ ਤੂੜੀ ਪੱਠੇ ਤੁਸੀਂ ਬੀਜੇ ਹੋਣੇ ਉਧਰ ਸਾਰਾ ਕੁਝ?
ਬਰਸਨ ਬੀਜਿਆ ਤੇ ਹੁਣ ਡੰਗਰ ਸਭ ਭੁੱਖੇ ਮਰਦੇ ਪਏ ਆ ਡੰਗਰ ਲੋਕਾਂ ਦੀ ਜ਼ਮੀਨ ਸਾਡੀ ਤਾਰੋਂ ਪਾਰ ਸਾਰੀ ਸਾਰੀ ਤਾਰੋਂ ਪਾਰ ਹੀ ਆ।
ਅੱਛਾ ਜੀ। ਅੱਛਾ ਜੀ।
ਪਰ ਬਰਸਨ ਲਿਆਵੀਏ ਕਿੱਥੋਂ, ਗੇਟ ਬੰਦ ਪਏ ਨੇ।
ਹੂੰ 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 ਹੂੰ।
ਤੇ ਹੁਣ ਕਰਨ ਦੇ ਗੁਜ਼ਾਰਾ ਮ- ਔਖੇ ਸੌਖੇ, ਪਰ ਉਹ ਗੁ- ਗੁਜ਼ਾਰੇ ਵਾਲੀ ਗੱਲ ਕੋਈ ਨਹੀਂ।
ਗੁਜ਼ਾਰੇ ਦੀ ਗੱਲ ਕੋਈ ਨਹੀਂ। ਤਾਂ ਬਜ਼ੁਰਗ ਵੀ ਨੇ ਇਸ ਪਿੰਡ ਦੇ, ਇਹਨਾਂ ਨੇ ਇਕਹੱਤਰ ਵਾਲਾ ਵੇਲਾ ਵੀ ਦੇਖਿਆ। ਬਾਪੂ ਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਨਾਜ਼ਰ ਸਿੰਘ ਹੈ ਜੀ।
ਬਾਪੂ ਜੀ, ਡਰ ਲੱਗਦਾ ਹੈ ਜਿਸ ਤਰੀਕੇ ਦਾ ਰੌਲਾ ਪੈ ਰਿਹਾ ਵੀ ਜੰਗ ਲੱਗ ਜਾਣੀ ਹੈ, ਹਾਲਾਤ ਵਿਗੜ ਜਾਣੇ?
ਡਰ ਲੱਗਦਾ ਵਾ, ਸੰਨ ਇਕਹੱਤਰ ਦੇ ਵਿੱਚ ਵੀ ਡਰ ਲੱਗਦਾ ਸੀ, ਪੈਂਹਠ ਵਿੱਚ ਵੀ ਲੱਗਦਾ ਸੀ ਤੇ ਹੁਣ ਉਹਦੇ ਨਾਲੋਂ ਵੱਧ ਲੱਗਦਾ। ਅੱਗੇ ਤੇ ਅੱਗੇ ਤੇ ਸਾਹਮਣੇ ਸਾਹਮਣੇ ਗੋਲੀਆਂ ਚੱਲਦੀਆਂ ਸੀ, ਹੁਣ ਉੱਪਰੋਂ ਬੰਬ ਬੰਬ ਪੈਣੇ, ਹੁਣ ਤਾਂ ਜ਼ਿਆਦਾ ਖਤਰਾ।
ਹੂੰ ਹੂੰ ਹੂੰ। ਇਹ ਇਹ ਪਹਿਲਾਂ ਕੰਡਿਆਲੀ ਤਾਰ ਸੀਗੀ ਜਦੋਂ ਤੁਸੀਂ ਇਕਹੱਤਰ ਦੇ ਵੇਲੇ ਕੀ ਮਾਹੌਲ ਸੀਗਾ ਜੀ ਇੱਥੇ?
ਇਕਹੱਤਰ ਵਿੱਚ ਤਾਰ ਹੈ ਨਹੀਂ ਸੀ, ਇਹ ਤਾਰ ਲੱਗੀਆਂ ਨੱਬੇ 'ਚ। ਇਕਹੱਤਰ ਤੋਂ ਪਹਿਲੇ ਕੋ- ਕੋਈ ਤਾਰ ਨਹੀਂ ਸੀ ਇੱਥੇ।
ਅੱਛਾ ਜੀ।
ਹਾਂਜੀ।
ਉਸ ਤੋਂ ਬਾਅਦ ਇਹ ਤਾਰਾਂ ਤੂਰਾਂ ਲੱਗੀਆਂ ਇੱਥੇ?
ਉਹਦੇ ਬਾਅਦ ਤਾਰ ਲੱਗੀ ਹੈ।
ਅੱਛਾ।
ਹਾਂਜੀ।
ਉਦੋਂ ਉਦੋਂ ਅ, ਗੋਲੀਆਂ ਗਾਲੀਆਂ ਬੰਬ ਬੰਬ ਚੱਲਦੇ, ਫਿਰ ਤੁਹਾਡੇ ਪਿੰਡ ਦਾ ਬਚਾਅ ਸੀਗਾ ਉਦੋਂ?
ਸਾਡੇ ਉਦੋਂ ਗੋਲੀਆਂ ਚੱਲਦੀਆਂ ਸੀ, ਬੰਬ ਬਾਹਰ ਉਧਰੋਂ ਆਉਂਦੇ ਸੀ, ਕੋਈ ਪਿੰਡੋਂ ਪਰਲੇ ਪਾਸੇ ਡਿੱਗ ਪੈਂਦੇ ਸੀ।
ਹੂੰ।
ਸੰਨ ਇਕਹੱਤਰ 'ਚ ਕੋਈ ਉੱਧਰ ਡਿੱਗ ਪੈਂਦਾ ਸੀ, ਕੋਈ ਅੱਗੇ ਡਿੱਗ ਪੈਂਦਾ ਸੀ। ਪਿੰਡ ਦੇ ਰੱਬ ਕਰਕੇ ਸਾਡਾ ਪਿੰਡ ਬਚਿਆ ਰਿਹਾ, ਇੱਥੇ ਕੋਈ ਬੰਬ ਨਹੀਂ ਡਿੱਗਿਆ।
ਅੱਛਾ ਜੀ। ਅੱਛਾ।
ਆ ਬੰਬ ਗੋ- ਗੋਲਾਬਾਰੀ ਜ਼ਰੂਰ ਹੋਈ, ਹੋਈ ਇੱਕੋ ਦਿਨ।
ਹਾਂ। ਅੱਛਾ ਜੀ।
ਜਿਹੜੇ ਤਾਂ ਸਾਡੀਆਂ ਫੌਜਾਂ ਅੱਗੇ ਨਿਕਲ ਗਈਆਂ, ਫਿਰ ਪਾਕਿਸਤਾਨ ਉੱਥੋਂ ਭੱਜ ਗਿਆ, ਉਹਨਾਂ ਦੀਆਂ ਫੌਜਾਂ ਇੱਥੇ ਬਾਰਡਰ ਦੇ ਉੱਤੇ ਆਈ ਦੀਆਂ ਸੀ।
ਹਾਂ। ਅੱਛਾ ਜੀ।
ਤੇ ਜਿਸ ਵੇਲੇ ਆਪਣੀਆਂ ਫੌਜਾਂ ਗਈਆਂ ਤਾਂ ਨਿਕਲ ਗਏ।
ਅੱਛਾ।
ਇੱਕ ਦਿਨ ਗੋਲਾਬਾਰੀ ਹੋਈ ਸਾਡੇ ਇੱਥੇ ਪਿੰਡ ਦੇ ਵਿੱਚ।
ਮਤਲਬ ਇੱਥੋਂ ਹੀ ਫਿਰ ਮੋਰਚਾ ਸੰਭਾਲਿਆ ਸੀ ਆਪਣੀ ਭਾਰਤੀ ਫੌਜ ਨੇ ਇਸ ਪਿੰਡ ਤੋਂ?
ਹਾਂ, ਇੱਥੋਂ ਇੱਥੋਂ ਮੋਰ ਮੋਰਚਾ ਸੰਭਾਲਿਆ ਸੀ।
ਅੱਛਾ।
ਹਾਂਜੀ।
ਅੱਛਾ, ਉਦੋਂ ਪਹਿਲਾਂ ਤੁਸੀਂ ਆਰ ਪਾਰ ਜਾਂਦੇ ਸੀਗੇ ਪਿੰਡਾਂ ਪੁੰਡਾਂ 'ਚ ਘੁੰਮਣ ਇੱਧਰ?
ਨਹੀਂ, ਅਸੀਂ ਇਕਹੱਤਰ ਦੇ ਵਿੱਚ ਜਦੋਂ ਇਹ ਇਲਾਕਾ ਲੈ ਲਿਆ ਨਾ ਹਿੰਦੁਸਤਾਨ ਨੇ, ਫਿਰ ਅਸੀਂ ਸਾਰੇ ਪਿੰਡ ਦੇਖੇ ਨੇ ਪਾਕਿਸਤਾਨ ਦੇ।
ਹਾਂ। ਅੱਛਾ।
ਅਸੀਂ ਨਿਲਾਮੀ ਦੇ ਵਿੱਚ ਪਿੰਡ ਲਏ, ਕਮਾਦ ਪਿੰਡ, ਫਿਰ ਉਹ ਫਸਲਾਂ ਕਣਕਾਂ ਨਿਲਾਮ ਹੋਈਆਂ, ਉਹ ਨਿਲਾਮ ਹੋ ਗਏ, ਫਿਰ ਉਹ ਸਾਰੇ ਲੋਕਾਂ ਨੇ ਲੈ ਲਈਆਂ।
ਅੱਛਾ। ਹੂੰ। ਅੱਛਾ ਜੀ। ਹੂੰ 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 ਹੂੰ, ਹੂੰ, ਹੂੰ। ਹੁਣ ਹੁਣ ਅੱਜ ਵੀ ਮਨ ਹੈਗਾ, ਮਨਾਂ ਦੇ ਵਿੱਚ ਡਰ ਹੈਗਾ ਅੱਜ ਵੀ?
ਅੱਜ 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 ਤਾਂ ਅੱਗੇ ਨਾਲੋਂ ਵੱਧ ਡਰ ਹੈ।
ਹਾਂ।
ਅੱਗੇ ਡਰ ਸੀ ਨਾ ਵੀ ਚਲੋ ਗੋਲੀਆਂ ਚੱਲਣੀਆਂ, ਲੰਮੇ ਪੈ ਜਾਂਗੇ, ਮੋਰਚੇ 'ਚ ਵੜ ਜਾਂਗੇ।
ਹਾਂ।
ਹੁਣ ਮੋਰਚਿਆਂ 'ਚ ਵੜਨ ਦਾ ਕੋਈ ਫਾਇਦਾ ਨਹੀਂ।
ਹੂੰ।
ਹੁਣ ਤਾਂ ਉੱਪਰ ਬੰਬ ਚੱਲਣੇ ਨੇ, ਆਈਟਮ ਚੱਲਣੇ ਨੇ, ਗੈਸਾਂ ਚੱਲਣੀਆਂ ਨੇ।
ਹੂੰ। ਹੂੰ। ਹੂੰ।
ਹੁਣ ਤੇ ਹ- ਹ- ਲੜਾਈਆਂ ਖਤਮ ਹੋਈਆਂ ਰਹਿ ਗਈਆਂ, ਨਹੀਂ ਰਹਿ ਗਈਆਂ।
ਹੂੰ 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 ਹੂੰ।
ਹੁਣ ਤਾਂ ਲੜਾਈਆਂ ਹੋਰ ਆ ਗਈਆਂ।
ਫਸਲਬਾੜੀ ਕਹਿੰਦੇ ਬਹੁਤ ਉਧਰ ਤੁਹਾਡਾ ਅ, ਤੂੜੀ ਨਹੀਂ ਬਣੀ, ਪ- ਪੱਠੇ ਬੀਜੇ ਆ, ਸਾਰਾ ਕੁਝ ਇੰਜਣ ਵਗੈਰਾ ਰਹਿ ਗਿਆ ਉਧਰ ਹੀ।
ਉਹ ਤੁਸੀਂ ਦੇਖੇ ਕਰਦੇ ਸਾਹਮਣੇ ਸਭ ਅਹ, ਅਮ, ਕੋਈ ਤੂੜੀ ਤਾੜੀ ਨਹੀਂ ਬਣੀ।
ਹਾਂ।
ਇੰਜਣ ਨੇ ਪਿਛਲੇ ਸਾਲ ਵੀ ਅੱਗ ਲਾ ਕੇ ਪਾਕਿਸਤਾਨ ਨੇ ਫੂਕ ਦਿੱਤੀ ਸੀ।
ਅੱਛਾ ਜੀ।
ਹੁਣ ਵੀ ਸਾਨੂੰ ਜਾਣ ਨਹੀਂ ਦਿੰਦੇ, ਹੁਣ ਵੀ ਇੰਜਣ ਸਾਡੇ ਫੂਕ ਛੱਡਣੇ ਨੇ ਪਾਕਿਸਤਾਨ ਨੇ ਜਿਹੜੇ ਅੱਗ ਲਾਤੀ ਤੇ।
ਹੂੰ ਹਾਂ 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 ਹਾਂ। ਅੱਛਾ, ਫ- ਫਸਲ ਬਾਈ ਜੀ ਕਿਹੜੀ ਕਿਹੜੀ ਆਇਓ ਇੱਥੇ, ਫਸਲ ਕਿਹੜੀ ਕਿਹੜੀ ਬੀਜਣ ਤੋਂ ਕਹਿੰਦੇ ਮਨਾਹੀ ਕਰ ਦਿੰਦੇ ਨੇ ਵੀ ਇਹ ਫਸਲ ਬੀਜਣੀ ਆ ਔਰ ਇਹ ਫਸਲ ਨਹੀਂ ਬੀਜਣੀ? ਇੱਧਰ ਨੂੰ।
ਹਾਂਜੀ ਹਾਂਜੀ, ਇਹਨਾਂ ਨੇ ਮਤਲਬ ਕਿ ਕਣਕ ਇੱਥੇ ਹੀ ਬੀਜ ਸਕਦੇ ਆ, ਹੋਰ ਕੋਈ ਮਤਲਬ ਕਿ ਮਨਾ ਕੀਤਾ ਹੋਇਆ।
ਅੱਛਾ।
ਉੱਚੀ ਫਸਲ ਅਸੀਂ ਕੋਈ ਨਹੀਂ ਬੀਜ ਸਕਦੇ, ਕਮਾਦ, ਪਾਪਲਰ ਕੁਝ ਨਹੀਂ ਕਰ ਸਕਦੇ ਆਪਾਂ ਪਰ।
ਅੱਛਾ।
ਹਾਂਜੀ, ਬਸ ਇੱਕੋ ਫਸਲ ਹੈ, ਉਹ ਤੋਂ ਇਲਾਵਾ ਕੁਝ ਨਹੀਂ।
ਹਾਂ।
ਬਾਕੀ ਤਾਂ ਹੁਣ ਇਦਾਂ ਹੀ ਆ ਤੁਹਾਡੇ ਸਾਹਮਣੇ, ਹੁਣ ਜੇ ਤੂੜੀ ਅਜੇ ਬਣਨ ਵਾਲੀ ਆ, ਇੰਜਨ ਲੋਕਾਂ ਦੇ ਪਾਰ ਪਏ ਲਿਆਉਣ ਵਾਲੇ, ਠੀਕ ਹੈ ਜੀ।
ਹੂੰ ਹੂੰ ਹੂੰ
ਹੁਣ ਇੰਜਣਾਂ ਵਾਸਤੇ ਵੀ ਕੋਈ ਪਰਮਿਸ਼ਨ ਨਹੀਂ ਮਿਲ ਰਹੀ।
ਹੂੰ
ਇੱਕ ਤਰੀਕ ਦਾ ਬੰਦ ਹੋ ਗਿਆ ਗੇਟ, ਠੀਕ ਹੈ ਜੀ।
ਹਾਂ
ਪੱਠੇ ਲਿਆਉਣ ਤੋਂ ਲੋਕੀ ਤੰਗ ਹੋਏ ਆ, ਠੀਕ ਹੈ ਜੀ।
ਹੂੰ ਹੂੰ
ਉਹ ਆ ਕੇ ਕੰਮ ਕਰ ਰਹੇ ਆ, ਤੁਹਾਡੇ ਸਾਹਮਣੇ ਕਰਨ ਦੇ ਆ ਨਾ, ਤੇ ਇਹਨਾਂ ਨੂੰ ਕਿਉਂ ਕਿਹੜੀ ਗੱਲ ਦੀ ਨਹੀਂ ਪਰਮਿਸ਼ਨ ਮਿਲ ਰਹੀ?
ਹਾਂ ਹਾਂ ਹਾਂ
ਇੰਜਨ ਲਿਆਉਣ ਦਿੱਤੇ ਜਾਣ, ਪੱਠੇ ਲਿਆਉਣ ਦਿੱਤੇ ਜਾਣ, ਠੀਕ ਹੈ ਜੀ।
ਹਾਂ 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 ਹਾਂ
ਇਸ ਚੀਜ਼ ਦਾ ਕਿ ਥੋੜ੍ਹਾ ਬਹੁਤ ਵੇਖਣਾ ਚਾਹੀਦਾ ਨਾ, ਤੂੜੀ ਬਣਾਉਣ ਦਿੱਤੀ ਜਾਵੇ ਆਪਣੇ ਗਾਰਡ ਭੇਜਣ ਨਾਲ, ਠੀਕ ਹੈ ਜੀ।
ਹਾਂ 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 ਹਾਂ
ਇੱਦਾਂ ਦੀ ਜਿਸ ਤਰ੍ਹਾਂ ਹੁਣ ਉਹ ਆਏ ਹੋਏ ਆਪਣਾ ਕੰਮ ਕਰਕੇ ਜਾ ਰਹੇ ਆ, ਅਸੀਂ ਇੱਥੇ ਪਿੰਡ ਵਿਹਲੇ ਬੈਠੇ ਹੋਏ ਆ।
ਹਾਂ। ਇੱਥੋਂ ਇੱਥੋਂ ਬਾਈ ਜੀ ਜਦੋਂ ਤੁਸੀਂ ਪਾਰ ਆਪਣੀ ਪੈਲੀ ਦੇ ਵਿੱਚ ਅ, ਫਸਲਬਾੜੀ ਜਾਂ ਆਪਣੀ ਜ਼ਮੀਨ ਦੇ ਵਿੱਚ ਜਾਂਦੇ ਹੋ ਤਾਂ ਉਹਨਾਂ ਦਾ ਕਿੰਨਾ ਕੁ ਵਕਫਾ ਹੈਗਾ ਜ਼ਮੀਨਾਂ ਦਾ?
ਵੇਖੋ ਵਕਬਾ ਜਿਸ ਤਰ੍ਹਾਂ ਆਪਾਂ ਖੜੇ ਹਾਂ।
ਅੱਛਾ।
ਹਾਂਜੀ, ਇਸ ਤਰ੍ਹਾਂ ਹੀ ਉਹ ਚੱਲ ਰਹੇ ਨੇ, ਇਸ ਤਰ੍ਹਾਂ ਹੀ ਆਪਾਂ ਚੱਲ ਰਹੇ ਹਾਂ ਨਾਲ ਸਾਥ।
ਹਾਂ। ਅੱਛਾ, ਉਹ ਗੱਲਬਾਤ ਕਦੇ ਅ, ਉਹਨਾਂ ਦਾ ਰਿਐਕਸ਼ਨ ਕਿਦਾਂ ਦਾ ਹੁੰਦਾ ਤੁਹਾਨੂੰ ਦੇਖ ਕੇ?
ਹਾਂਜੀ। ਨਹੀਂ, ਗੱਲਬਾਤ ਨਹੀਂ ਜੀ। ਰਿਐਕਸ਼ਨ ਕੋਈ ਨਹੀਂ, ਉਹਨਾਂ ਕੋਈ ਗੱਲਬਾਤ ਕਰਦੇ ਨਹੀਂ ਉਹਨਾਂ ਨੂੰ।
ਹੂੰ।
ਉਹ ਆਪਣਾ ਕੰਮ ਕਰ ਰਹੇ, ਆਪਾਂ ਆਪਣਾ ਕਰ ਰਹੇ ਹਾਂ।
ਅੱਛਾ, ਮੈਂ ਸੁਣਿਆ ਸੀਗਾ ਕਹਿੰਦੇ ਸ਼ਰਾਰਤਾਂ ਸ਼ਰੂਰਤਾਂ ਵੀ ਕਰਦੇ ਆ।
ਹਾਂਜੀ। ਹਾਂਜੀ, ਉਹ ਪਹਿਲਾਂ ਇੱਕ ਲੜਕੇ ਨਾਲ ਕੀਤੀ ਸੀ ਉਹਨਾਂ ਨੇ, ਠੀਕ ਹੈ ਜੀ, ਉਹ ਲੜਕਾ ਸੁੱਟ ਕੇ ਆ ਗਿਆ ਸੀ ਉਹਨਾਂ ਕੋਲ।
ਅੱਛਾ ਜੀ, ਕੀ ਗੱਲ ਹੋਈ ਸੀ? ਅੱਛਾ ਜੀ।
ਹਾਂਜੀ, ਉਹਨੂੰ ਫੜਨਾ ਚਾਹਿਆ ਰੇਂਜਰਾਂ ਨੇ ਉਹਨਾਂ ਦੇ, ਤੇ ਚਲੋ ਮੁੰਡਾ ਜਾਨ 'ਚ ਹੀ ਗਿਆ, ਸੁੱਟ ਕੇ ਆ ਗਿਆ ਮੁੰਡਾ।
ਹਾਂ। ਅੱਛਾ, ਇਦਾਂ ਦੀਆਂ ਹਰਕਤਾਂ ਵੀ ਕਰ ਜਾਂਦੇ ਨੇ?
ਹਾਂਜੀ ਹਾਂਜੀ ਹਾਂਜੀ, ਇਹ ਕਰਦੇ ਨੇ ਇਸ ਤਰ੍ਹਾਂ ਦੀ ਹਰਕਤਾਂ।
ਹੂੰ ਹੂੰ ਹੂੰ
ਚਲੋ ਡਰ ਤੇ ਹੁੰਦਾ ਹੀ ਹੈ, ਇਕੱਲੇ ਪਾਰ ਨਹੀਂ ਆਪਾਂ ਜਾ ਸਕਦੇ ਜ਼ੀਰੋ ਲਾਈਨ ਦੇ ਲਾਗੇ, ਠੀਕ ਹੈ ਜੀ।
ਹਾਂ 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 ਹਾਂ
ਉਹ ਚਲੋ ਸਿਕਿਉਰਿਟੀ ਬੀ ਐਸ ਐਫ ਦੀ ਨਾਲ ਹੁੰਦੀ ਹੈ, ਇਸ ਕਰਕੇ ਚਲੋ ਸੇਫ ਰਹਿੰਦੇ ਹਾਂ।
ਹਾਂ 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 ਹਾਂ।
ਹਾਂਜੀ
ਅੱਛਾ, ਮੈਨੂੰ ਇੱਕ ਹੋਰ ਦੱਸਿਓ, ਕਹਿੰਦੇ ਜਦੋਂ ਉਧਰ ਨਮਾਜ਼ ਪੜ੍ਹੀ ਜਾਂਦੀ ਹੈ ਉਹਨਾਂ ਪਿੰਡਾਂ ਦੇ ਵਿੱਚ ਜਾਂ ਸਪੀਕਰ ਚੱਲਦੇ ਆ ਤਾਂ ਇੱਧਰ ਆਵਾਜ਼ ਸੁਣਦੀ ਹੈ?
ਹਾਂਜੀ ਹਾਂਜੀ, ਉਹਨਾਂ ਨਮਾਜ਼ ਦੀ ਆਉਂਦੀ ਹੈ ਸਵੇਰ ਸ਼ਾਮ ਦੇ, ਜਿਹੜੀ ਉਹ ਕਰਦੇ ਆ, ਪੰਜ ਨਮਾਜ਼ਾਂ ਪੜ੍ਹਦੇ ਆ, ਆਪਣੇ ਕਰਦੇ ਨੇ, ਉਹਨਾਂ ਦੀ ਆਵਾਜ਼ ਤੇ ਆਉਂਦੀ ਹੈ।
ਅੱਛਾ।
ਹਾਂਜੀ।
ਹੂੰ ਹੂੰ। ਤੇ ਇਸ ਵਕਤ ਮਾਹੌਲ ਕੀ ਹੈ? ਬੱਚੇ ਤੁਹਾਡੇ, ਬੀਬੀਆਂ, ਥੋੜਾ ਮਨਾਂ ਦੇ ਵਿੱਚ ਡਰ ਹੈਗਾ ਇਸ ਗੱਲ?
ਬੱਚੇ ਵੇਖੋ ਜੀ, ਹਾਂਜੀ, ਡਰ ਪੂਰਾ ਜੀ, ਡਰ ਪੂਰਾ।
ਹੂੰ ਹੂੰ
ਡਰ ਤੇ ਇੰਨਾ ਕੁ ਬੱਚਿਆਂ ਦੇ ਵਿੱਚ ਹੁਣ ਹਰ ਇੱਕ ਨੂੰ ਮਾਂ ਪਿਓ ਨੂੰ ਹੁੰਦਾ, ਬੱਚਿਆਂ ਦਾ ਹੁੰਦਾ ਡਰ ਜੀ, ਠੀਕ ਹੈ।
ਹੂੰ
ਹੁਣ ਕਿੱਥੇ ਜਾਣਗੇ, ਰਾਤ ਬਰਾਤੇ ਫਾਇਰਿੰਗ ਹੋ ਜਾਏਗੀ, ਰਾਤ ਕਿੱਥੇ ਜਾਣਗੇ ਬੱਚੇ, ਪਸ਼ੂਆਂ ਨੂੰ ਛੱਡ ਕੇ ਕਿੱਥੇ ਜਾਵਾਂਗੇ ਆਪਾਂ?
ਹੂੰ ਹਾਂ ਹੂੰ ਹੂੰ ਹੂੰ
ਹਾਂਜੀ, ਇਹ ਕਰਕੇ ਡਰ ਤਾਂ ਪੂਰਾ, ਮਾਹੌਲ ਤਾਂ ਹਰ ਇੱਕ ਨੂੰ ਹੁੰਦਾ ਹੀ ਆ।
ਹੂੰ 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 ਹੂੰ। ਤਾਂ ਬਿਲਕੁਲ ਅਹ, ਕਿਵੇਂ ਦੇਖ ਰਹੇ ਹੋ ਜੀ ਜਿਸ ਤਰੀਕੇ ਨਾਲ ਜੰਗ ਦੀ ਚਰਚਾ ਬਹੁਤ, ਮੈਂ ਚਾਹੂੰਗਾ ਪਿੰਡ ਦੇ ਲੋਕ ਜਿਹੜੇ ਕੰਮ-ਕੁਮ ਕਰ ਰਹੇ ਨੇ ਉਹਨਾਂ ਦੇ ਸ਼ਾਟ ਵੀ ਜ਼ਰੂਰ ਨਾਲ ਦੀ ਨਾਲ ਲਈ ਜਾਇਓ। ਜਿਵੇਂ ਜੰਗ ਦੀ ਚਰਚਾ ਇਸ ਸਮੇਂ ਪੂਰੀ ਹੈ, ਤੁਹਾਡੇ ਮਨਾਂ ਦੇ ਵਿੱਚ, ਤੁਸੀਂ ਤਾਂ ਬਿਲਕੁਲ ਬਾਰਡਰ ਦੇ ਉੱਤੇ ਬੈਠੇ ਹੋ, ਅਸੀਂ ਤਾਂ ਪਿੱਛੇ ਬੈਠੇ ਡਰੀ ਜਾਂਦੇ ਹਾਂ ਜਲੰਧਰ ਬੈਠੇ, ਤੁਹਾਡੇ ਮਨਾਂ 'ਚ ਕੀ ਚੱਲਦਾ ਹੈ?
ਹੁਣ ਹੁਣ ਦੇਖੋ ਜੀ, ਬੈਠੇ ਦੇ ਬਾਰਡਰ ਤੇ ਆ, ਹੁਣ ਕੀ ਕਰ ਸਕਦੇ ਆ?
ਹਾਂ
ਇੱਥੋਂ ਜਾ ਤੇ ਸਕਦੇ ਨਹੀਂ, ਕਰਨਾ ਤੇ ਇੱਥੇ ਹੀ ਆ ਹੁਣ।
ਹਾਂ ਹੂੰ।
ਠੀਕ ਆ।
ਹਾਂ।
ਤੇ ਹੁਣ ਇਹ ਇਹੋ ਖੇਤੀ ਆ ਸਾਡੀ, ਪਿੱਛੇ ਸਾਡੀ ਖੇਤੀ ਵੀ ਨਹੀਂ ਜਿਹੜੀ ਚਲੋ ਚਾਰ ਦਿਨ ਪਿੱਛੇ ਕਰ ਲਾਂਗੇ।
ਹਾਂ। ਹਾਂ। ਹਾਂ।
ਇਹ ਹੁਣ ਬੀਜਾਂਗੇ, ਇਹਨੂੰ ਬੀਜ ਪਾਵਾਂਗੇ ਮੁੜ ਕੇ ਤੇ ਇਹੋ ਪਸ਼ੂਆਂ ਨੂੰ ਪਾਵਾਂਗੇ, ਇਹੋ ਆਪੇ ਖਾਵਾਂਗੇ।
ਹਾਂ। ਹਾਂ। ਜਿਵੇਂ ਤੁਸੀਂ ਕਿਹਾ ਪਚਾਨਵੇਂ ਪਰਸੈਂਟ ਜ਼ਮੀਨ ਪਰਲੇ ਪਾਸੇ ਹੈ, ਅੱਗੇ ਤਾਂ ਝੋਨੇ ਦਾ ਸੀਜ਼ਨ ਹੈ, ਤੂੜੀ ਤੁਹਾਡੇ ਕੋਲ ਚੱਕੀ ਨਹੀਂ ਗਈ ਉੱਥੋਂ।
ਪਰਲੇ ਪਾਸੇ ਆ। ਅੱਗੇ ਝੋਨਾ ਚੂੜੀ ਚੱਕੀ ਨਹੀਂ ਗਈ, ਝੋਨਾ ਅੱਗੇ ਲੱਗਣ ਨਹੀਂ ਦੇਣਾ ਇਹਨਾਂ, ਪੱਠਾ ਬੀਜਣ ਨਹੀਂ ਦੇਣਾ, ਪਸ਼ੂ ਵੀ ਕੀ ਖਾਣਗੇ ਸਾਡੇ?
ਹਾਂ। ਹਾਂ।
ਤੇ ਪਸ਼ੂ ਆਖਰੇ ਅਸੀਂ ਬੈਠੇ ਦੇ ਇੱਥੇ ਬਾਰਡਰ ਤੇ, ਤੇ ਨਹੀਂ ਤੇ ਅਸੀਂ ਕੀ ਕਰ ਜੋਗੇ ਆ?
ਹੂੰ। ਰੁਜ਼ਗਾਰ ਦਾ ਇਹ ਖੇਤੀਬਾੜੀ।
ਰੁਜ਼ਗਾਰ ਤਾਂ ਰੁਜ਼ਗਾਰ ਤਾਂ ਕੋਈ ਹੈ ਨਹੀਂ।
ਹੂੰ।
ਆ ਜਾ ਕੇ ਪਸ਼ੂ ਰੱਖੇ ਦਾ, ਦੁੱਧ ਦੱਧ ਵੇਚੀਦਾ ਤੇ ਚੱਲ ਮਾੜਾ ਮੋਟਾ ਢੰਗ ਚੱਲਦਾ।
ਹੂੰ। ਹੂੰ ਹੂੰ
ਹੁਣ ਅੱਗੇ ਫਸਲ ਕੋਈ ਨਹੀਂ ਬੀਜਣ ਦੇਣੀ ਨਾ, ਹੁਣ ਉੱਚਾ ਕੋਈ ਦਰਖਤ ਨਹੀਂ ਲਾਉਣ ਦੇ, ਹੋਰ ਨਹੀਂ ਕੋਈ ਤੇ ਮਾਜਵਾ ਤੇ ਕਿਤੇ ਰਿਹਾ, ਸਾਨੂੰ ਦਰਖਤ ਹੀ ਲਾਉਣ ਦੇਣਾ ਸਾਡੇ ਵਾਸਤੇ ਤਾਂ ਲੱਖ ਸ਼ੁਕਰ ਆ।
ਹੂੰ ਹੂੰ ਹੂੰ। ਹਾਂ ਹਾਂ
ਤਾਂ ਵੀ ਸਾਲ ਦੋ ਸਾਲਾਂ 'ਚ ਭੈਣ ਚੋ ਰੁਪਈਆ ਬਟੋ ਜਾਂਦਾ।
ਹਾਂ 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 ਹਾਂ।
ਹੁਣ ਲਾਣਾ ਹੀ ਕੁਛ ਨਹੀਂ, ਉੱਚੀ ਫਸਲ ਨਹੀਂ ਲਾਣੀ, ਕਰਨਾ ਹੀ ਕੱਖ ਨਹੀਂ, ਤੇ ਕੀ ਕਰਾਂਗੇ ਇੱਥੇ ਬਹਿ ਕੇ?
ਫਿਰ ਉਹ ਉਹ ਦਿੱਕਤ ਤਾਂ ਹੈ ਹੀ ਹੈ। ਅੱਛਾ ਬਾਪੂ ਜੀ, ਜਦੋਂ ਇਕਹੱਤਰ ਦੀ ਜੰਗ ਹੋਈ ਉਦੋਂ ਖਾਲੀ ਖੁੱਲੀ ਕਰਵਾਇਆ ਸੀ ਇਹ ਪਿੰਡ ਨੂੰ, ਉਦੋਂ ਕੁਛ ਸੀਗਾ ਇਦਾਂ?
ਦਿੱਕਤ ਬਹੁਤ ਜ਼ਿਆਦਾ।
ਨਹੀਂ, ਖਾਲੀ ਖੁੱਲੀ ਨਹੀਂ ਕਰਾਇਆ।
ਹਾਂ।
ਲੋਕ ਡਰਦੇ ਮਾਰੇ ਪ- ਜਿਹੜੇ ਸੀ ਉਹ ਪਿੱਛੇ ਚੱਲ ਗਏ, ਨਿਆਣੇ ਨਿਊਣੇ ਪਿੱਛੇ ਭੇਜਤੇ।
ਅੱਛਾ ਜੀ।
ਜਿਹੜੇ ਸਿਆਣੇ ਬੰਦੇ ਸੀ ਉਹ ਤਗੜੇ, ਉਹ ਇੱਥੇ ਘਰਾਂ 'ਚ ਮੋਰਚੇ ਕੱਢਦੇ ਸੀ।
ਹਾਂ।
ਹੁਣ ਆਹ ਜਿਹੜੇ ਬ- ਬੰਬ ਬਾਰੇ ਹੋਣੇ ਤੇ ਮੋਰਚਿਆਂ 'ਚ ਵੜ ਜਾਣਾ, ਜਾਣੇ ਜਾਣੇ ਪਿੱਛੇ ਰਿਸ਼ਤੇਦਾਰਾਂ ਦੇ ਭੇਜ ਦਿੱਤੇ ਸੀ।
ਤੁਹਾਡੇ? ਅੱਛਾ ਜੀ। ਅੱਛਾ ਜੀ।
ਉੱਥੇ ਉੱਥੇ ਜਾ ਕੇ ਰੋਟੀਆਂ ਖਾਂਦੇ ਸੀ ਉਹ। ਤੇ ਹੁਣ ਹੁਣ ਇਹੋ ਜਿਹਾ ਮਾਹੌਲ ਆ ਤਾਂ ਅੱਜ ਕੱਲ੍ਹ ਮਹਿੰਗਾਈ ਆ, ਕੋਈ ਸਾਂਭਦਾ ਵੀ ਰਿਸ਼ਤੇਦਾਰ ਨੂੰ ਨਹੀਂ ਸਾਂਭਦਾ।
ਹੂੰ ਹੂੰ। ਸਾਂਭਦਾ ਸਾਂਭਦਾ ਵੀ ਨਹੀਂ ਕੋਈ। ਅੱਛਾ, ਇਹ ਜਦੋਂ ਇੱਥੇ ਪੂਰੀ ਜੰਗ ਸੀ, ਫੌਜ ਆ ਗਈ ਸਾਰੀ ਇੱਥੇ, ਉਦੋਂ ਤੁਹਾਡੇ ਤੋਂ ਵੀ ਮੱਤ ਲੈਂਦੇ ਪਿੰਡ ਵਾਲੇ, ਫਿਰ ਅੱਗੇ ਹੋ ਕੇ ਜੰਗ ਦੇ ਵਿੱਚ ਮੱਤ ਕਰਦੇ ਹੀ ਸੀਗੇ ਉਦੋਂ?
ਫੌਜ ਪਿੰਡਾਂ ਲਾਜ਼ਮੀ ਕਰਨੀ ਸੀ। ਹੁਣ ਇੱਥੋਂ ਫੌਜ ਅੱਗੇ ਲੜੇ ਲੜਨ ਡਈ ਆ ਤੇ ਉਹਨਾਂ ਰੋਟੀ ਕਿੱਥੋਂ ਖਾਣੀ, ਪਾਣੀ ਕਿੱਥੋਂ ਪੀਣਾ?
ਹਾਂ। ਹੂੰ।
ਅਸੀਂ ਰੋਟੀਆਂ ਤਿਆਰ ਕਰ ਕਰਕੇ ਤੇ ਫੌਜ ਨੂੰ ਉੱਥੇ ਜਾ ਕੇ ਪਹੁੰਚਾਉਂਦੇ ਰਹੇ ਹਾਂ।
ਅੱਛਾ। ਠੀਕ ਹੈ, ਠੀਕ ਹੈ, ਠੀਕ ਹੈ। ਤਾਂ ਫਿਰ ਵੀ ਇਕਹੱਤਰ ਦੀ ਲੜਾਈ ਇਹਨਾਂ ਬਜ਼ੁਰਗਾਂ ਨੇ ਦੇਖੀ ਹੈ, ਪਿੰਡ ਦੇ ਨੌਜਵਾਨ, ਹਰ ਪੀੜ੍ਹੀ ਇਸ ਸਮੇਂ ਮੌਜੂਦ ਹੈ। ਪਰ ਤੁਸੀਂ ਦੇਖੋ ਬਿਲਕੁਲ ਬਾਰਡਰ ਦੇ ਉੱਤੇ, ਇੱਥੋਂ ਮਹਿਜ਼ ਵੀਹ ਤੀਹ ਮੀਟਰ ਦੇ ਉੱਤੇ ਆ ਕੰਡਿਆਲੀ ਤਾਰ ਹੈ, ਇਸ ਤੋਂ ਪਰਲੇ ਪਾਸੇ ਜ਼ੀਰੋ ਲਾਈਨ ਵੀ ਕਹਿੰਦੇ ਬਹੁਤ ਨੇੜੇ ਹੈ। ਸਾਹਮਣੇ ਕੰਬਾਈਨਾਂ ਹੁਣੇ ਥੋੜੀ ਦੇਰ ਪਹਿਲਾਂ ਚੱਲ ਰਹੀ ਸੀਗੀ ਪਾਕਿਸਤਾਨ ਵਾਲੇ ਪਾਸੇ, ਉਹਨਾਂ ਨੂੰ ਸਮਾਂ ਦਿੱਤਾ ਗਿਆ ਵੀ ਉਹ ਖੁੱਲੇ ਸਮੇਂ ਦੇ ਵਿੱਚ ਆਪਣੀ ਕਣਕ ਜੋ ਫਸਲ ਹੈ ਉਹ ਸਾਂਭ ਲੈਣ, ਤੂੜੀ ਤਾਂ ਸਾਰਾ ਕੁਝ ਸਾਂਭ ਲੈਣ। ਪਰ ਇੱਥੇ ਦੇ ਹਾਲਾਤ ਇਹ ਨੇ, ਭਾਰਤ ਵਾਲੇ ਪਾਸੇ ਦੇ ਹਾਲਾਤ ਇਹ ਨੇ ਕਿ ਇੱਥੇ ਮੌਕਾ ਜਿਹੜਾ ਉਹ ਕਿਸਾਨਾਂ ਨੂੰ ਪ੍ਰੋਪਰ ਨਹੀਂ ਦਿੱਤਾ ਗਿਆ। ਔਰ ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿ ਇਹ ਇਧਰਲੇ ਪਾਸੇ ਇਹ ਜਿਹੜੀ ਭਾਰਤੀ ਚੈੱਕ ਪੋਸਟ ਹੈ ਔਰ ਇਸ ਚੈੱਕ ਪੋਸਟ ਦੇ ਪਰਲੇ ਪਾਸੇ ਇਹ ਜਿਹੜਾ ਹਿੱਸਾ ਉਹ ਪਾਕਿਸਤਾਨ ਵਾਲੇ ਪਾਸੇ ਦਾ ਹਿੱਸਾ। ਔਰ ਇਹ ਬਿਲਕੁਲ ਜਿਹੜੀ ਇਹ ਸੜਕ ਦੱਸਦੇ ਨੇ ਕਿ ਇਹ ਸਿੱਧੀ ਸੜਕ ਸ਼ਕਰਪੁਰ ਪਾਕਿਸਤਾਨ ਦਾ ਜਿਹੜਾ ਜਿਹੜਾ ਸ਼ਕਰਗੜ੍ਹ, ਮਾਫ ਕਰਨਾ, ਸ਼ਕਰਗੜ੍ਹ ਨੂੰ ਇਹ ਸੜਕ ਸਿੱਧੀ ਜਾਂਦੀ ਸੀਗੀ ਕਿਸੇ ਵੇਲੇ। ਅੱਜ ਵੀ ਇਸ ਤੋਂ ਰਸਤਾ ਹੈਗਾ, ਪਰ ਇਹ ਪਿੰਡ ਦੀ ਫਿਰਨੀ ਹੈ, ਆਲੇ ਦੁਆਲੇ ਇਹ ਪਿੰਡ ਦੀ ਫਿਰਨੀ ਘੁੰਮਦੀ ਹੈ। ਸਾਹਮਣੇ ਭਾਰਤੀ ਫੌਜ ਦੇ ਵੱਲੋਂ ਬੰਕਰ ਬਣਾਏ ਹੋਏ ਨੇ ਔਰ ਤੁਸੀਂ ਦੇਖ ਸਕਦੇ ਹੋ ਕਿ ਸਭ ਤੋਂ ਨਜ਼ਦੀਕ ਕੰਡਿਆਲੀ ਤਾਰ ਦੇ ਇਹੀ ਪਿੰਡ ਵਸਿਆ ਹੋਇਆ। ਇੱਧਰ ਆ ਪਿੰਡ ਹੈ, ਗੁਰੂ ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਸਾਹਿਬ ਦਾ ਨਿਸ਼ਾਨ ਸਾਹਿਬ ਹੈ। ਔਰ ਬਿਲਕੁਲ ਜੇ ਤੁਸੀਂ ਇੱਧਰਲੇ ਪਾਸੇ ਜਦੋਂ ਨਿਗਾਹ ਮਾਰੋਗੇ ਤਾਂ ਇੱਧਰ ਭਾਰਤੀ ਬੀਐਸਐਫ ਜਿਹੜੀ ਆਪਣੀਆਂ ਫੋਰਸਿਸ ਨੇ, ਉਹਨਾਂ ਦੀਆਂ ਚੌਂਕੀਆਂ, ਉਹਨਾਂ ਦੀਆਂ ਪੋਸਟਾਂ ਨੇ। ਔਰ ਇੱਧਰਲੇ ਪਾਸੇ ਸਾਰੇ ਫਸਲਵਾੜੀ ਜਿਹੜੀ ਆ ਉਹ ਪਾਕਿਸਤਾਨ ਦੀ ਪਰਲੇ ਪਾਸੇ ਆ ਬਿਲਕੁਲ ਨਾਲ, ਔਰ ਉਰਲੇ ਪਾਸੇ ਜਿਹੜੀ ਹੈ ਉਹ ਸਾਡੇ ਇੰਡੀਆ ਦੀ, ਪੰਜਾਬ ਦੇ ਪਿੰਡ ਖਦਾਈਪੁਰ ਦੀ ਇਹ ਫਸਲਵਾੜੀ ਇੱਧਰਲੇ ਪਾਸੇ ਹੈਗੀ ਹੈ। ਔਰ ਇੱਥੇ ਵੀ ਤੁਸੀਂ ਦੇਖ ਰਹੇ ਹੋ ਕਿ ਬਜ਼ੁਰਗ ਜਿਹੜੇ ਨੇ ਉਹ ਖੇਤਾਂ ਦੇ ਵਿੱਚ ਕੰਮ ਕਰਦੇ ਹੋਏ ਵੀ ਦਿਖਾਈ ਦੇ ਰਹੇ ਨੇ। ਤਾਂ ਹਾਲਾਤ ਮਨਾਂ ਦੇ ਵਿੱਚ ਇਹਨਾਂ ਦੇ ਵਿੱਚ ਵੀ ਡਰ ਤੇ ਸਹਿਮ ਵਾਲਾ ਹੈ ਔਰ ਅਪੀਲ ਪ੍ਰਸ਼ਾਸਨ ਨੂੰ, ਸਰਕਾਰਾਂ ਨੂੰ ਇਹੀ ਹੈ, ਡਰ ਇਹਨਾਂ ਦੇ ਮਨਾਂ ਦੇ ਵਿੱਚ ਹੈਗਾ ਵੀ ਲੜਾਈ ਕਿਧਰੇ ਨਾ ਲੱਗ ਜੇ, ਪਰ ਨਾਲ ਦੀ ਨਾਲ ਇਹ ਚਾਹੁੰਦੇ ਨੇ ਵੀ ਸਮਾਂ ਰਹਿੰਦਿਆਂ ਸਾਨੂੰ ਆਪਣੀ ਫਸਲ, ਤੂੜੀ ਤੰਦ ਸੰਭਾਲਣ ਦਾ ਜਿਹੜਾ ਉਹ ਮੌਕਾ ਦਿੱਤਾ ਜਾਵੇ, ਤਾਂ ਜੋ ਕਿਸੇ ਪ੍ਰਕਾਰ ਦੀ ਸਮੱਸਿਆ ਜਿਹੜੀ ਹੈ ਉਹ ਸਾਨੂੰ ਨਾ ਆਵੇ, ਕਿਉਂਕਿ ਝੋਨੇ ਦਾ ਅੱਗੇ ਸੀਜ਼ਨ ਹੈਗਾ ਔਰ ਕਣਕ ਤਾਂ ਵੱਢ ਲਈ ਇਹਨਾਂ ਨੇ, ਦੋ ਦਿਨ ਦਾ ਸਮਾਂ ਮਿਲਿਆ ਸੀ ਪਰ ਤੂੜੀ ਨਹੀਂ ਬਣਾਈ, ਪੱਠਾ ਜਿਹੜਾ ਉਹ ਸਾਰਾ ਉਧਰਲੇ ਪਾਸੇ ਬੀਜਿਆ ਔਰ ਪਿੰਡ ਲਗਭਗ ਨਿਰਭਰ ਕਰਦਾ ਹੈ ਖੇਤੀਬਾੜੀ ਦੇ ਉੱਤੇ, ਪਸ਼ੂਆਂ ਦੇ ਉੱਤੇ। ਤਾਂ ਜੀ ਇਹਦੇ ਵਿੱਚ ਪਿੰਡ ਦੇ ਹਾਲਾਤ ਕੀ ਹੋ ਸਕਦੇ ਨੇ, ਅੰਦਾਜ਼ਾ ਤੁਸੀਂ ਲਗਾ ਸਕਦੇ ਹੋ। ਬਾਪੂ ਜੀ, ਤੁਸੀਂ ਤਾਂ ਮੈਨੂੰ ਲੱਗਦਾ ਇਕਹੱਤਰ ਵਾਲਾ ਵੇਲਾ ਇਸ ਪਿੰਡ ਦੇ ਵਿੱਚ ਰਹਿ ਕੇ ਦੇਖਿਆ ਹੋਊਗਾ।
ਹਾਂਜੀ।
ਅੱਜ ਫਿਰ ਜੰਗ ਦੀ ਚਰਚਾ ਹੋ ਰਹੀ ਹੈ ਵੀ ਜੰਗ ਲੱਗ ਜਾਣੀ, ਕੀ ਆਉਂਦਾ ਮਨ ਦੇ ਵਿੱਚ?
ਮਨ 'ਚ ਕੀ ਆਉਣਾ, ਇਹਨੇ ਪਰੇਸ਼ਾਨੀ ਸਾਰੇ ਨੂੰ ਹੈ, ਤੰਗੀ ਬੜੀ ਇੱਥੇ।
ਹਾਂ। ਅੱਛਾ ਜੀ।
ਅੱਜ ਤਾਂ ਸਾਨੂੰ ਪੰਜ ਛੇ ਦਿਨ ਪੱਠੇ ਪਾਏ ਡੰਗਰਾਂ ਨੂੰ।
ਅੱਛਾ ਜੀ।
ਹਲੇ ਤਾਂ ਤੋਂ ਪਾ ਸਾਰੇ ਪੱਠੇ ਆ।
ਅੱਛਾ ਜੀ।
ਵੀ ਮੁੱਠ ਨਹੀਂ ਵੱਢੇ ਕਿਸੇ ਨੇ।
ਅੱਛਾ।
ਲੋਕਾਂ ਦੇ ਪਾਰ ਇੰਜਣ ਲੱਗੇ ਦੇ ਆ, ਉਹ ਵੀ ਨਹੀਂ ਲਿਆਣ ਦਿੱਤੇ।
ਹੂੰ। ਅੱਛਾ ਜੀ।
ਹਾਂ।
ਇਕਹੱਤਰ ਵੇਲੇ ਕੀ ਮਾਹੌਲ ਸੀਗਾ ਜੀ ਪਿੰਡ ਦਾ ਉਦੋਂ?
ਇਕਹੱਤਰ ਚ ਇਕਹੱਤਰ ਦੀ ਮਾਹੌਲ ਜਿਹੜਾ ਲੜਾਈ ਪਈ ਸੀ ਨਾ, ਤੇ ਲੋਕੀ ਪੈਦਲ ਹੀ ਨੱਠ ਗਏ ਸੀ।
ਹੂੰ। ਹੂੰ। ਅੱਛਾ ਜੀ।
ਤੇ ਮੋਹਰੋਂ ਪਿੰਡ ਸੁੰਨਾ ਰਹਿ ਗਿਆ ਸੀ।
ਅੱਛਾ ਜੀ।
ਹਾਂਜੀ।
ਹੂੰ ਹੂੰ ਹੂੰ।
ਕੋਈ ਖਾਣ ਨੂੰ ਨਹੀਂ ਅੱਗੇ ਮਿਲਦਾ, ਹੁਣ ਸਾਗ ਵੀ ਨਹੀਂ ਚੱਲਦੇ ਕਿਸੇ ਨੂੰ।
ਹਾਂ, ਹੁਣ ਤਾਂ ਮਹਿੰਗਾਈ ਬਹੁਤ ਹੋ ਗਈ।
ਹਾਂਜੀ।
ਹੂੰ ਹੂੰ ਹੂੰ।
ਉਧਰ ਪੁੱਛ ਲਓ ਕਿਹਨੂੰ ਹੋਰ।
ਹਾਂ ਹਾਂ, ਤਾਂ ਬਿਲਕੁਲ ਉਹੀ ਉਹੀ ਗੱਲ ਇਹਨਾਂ ਬਜ਼ੁਰਗਾਂ ਨੇ ਵੀ ਕਹੀ ਹੈ ਵੀ ਉਦੋਂ ਤਾਂ ਚਲੋ ਰਿਸ਼ਤੇਦਾਰ ਸਾਕ ਸੰਬੰਧੀ ਇੱਕ ਦੂਜੇ ਨੂੰ ਝੱਲ ਲੈਂਦੇ ਸੀ, ਪਰ ਅੱਜ ਮਹਿੰਗਾਈ ਇੰਨੀ ਹੈ ਵੀ ਅੱਜ ਰਿਸ਼ਤੇਦਾਰ ਵੀ ਕਿਤੇ ਨਾ ਕਿਤੇ ਉਹ ਗੁਰੇਜ਼ ਕਰਦੇ ਨੇ, ਕਿਉਂਕਿ ਮਹਿੰਗਾਈ ਇੰਨੀ ਹੋ ਗਈ ਹੈ, ਆਪਣਾ ਟੱਬਰ ਪਾਲਣਾ ਔਖਾ।
ਤੁਸੀਂ ਪੁੱਛ ਲਓ ਕੋਈ
ਤਾਂ ਅਜਿਹੇ ਹਾਲਾਤਾਂ ਦੇ ਵਿੱਚ ਜਦੋਂ ਇਹ ਪੂਰੇ ਦਾ ਪੂਰਾ ਪਿੰਡ ਉੱਠ ਕੇ ਪਿੱਛੇ ਜਾਏਗਾ ਤਾਂ ਫਿਰ ਹਾਲਾਤ ਤੁਸੀਂ ਇਹਨਾਂ ਪਿੰਡ ਦੇ ਲੋਕਾਂ ਦੇ ਸਮਝ ਸਕਦੇ ਹੋ। ਤਾਂ ਸਰਕਾਰਾਂ ਨੂੰ, ਪ੍ਰਸ਼ਾਸਨ ਨੂੰ ਇਹੀ ਅਪੀਲ ਹੈ ਵੀ ਇਹਨਾਂ ਲੋਕਾਂ ਦੇ ਪਸ਼ੂਆਂ ਦੇ ਵਾਸਤੇ ਘੱਟੋ ਘੱਟ ਬੇਜ਼ੁਬਾਨ ਪਸ਼ੂਆਂ ਦੇ ਵਾਸਤੇ ਕੋਈ ਚਾਰੇ ਦਾ ਬੰਦੋਬਸਤ ਕੀਤਾ ਜਾਵੇ, ਕਿਉਂਕਿ ਪੂਰਾ ਸਾਲ ਇਹਨਾਂ ਨੇ ਪਰਲੇ ਪਾਸਿਓਂ ਪੱਠੇ ਵੱਢ ਕੇ ਲਿਆਉਣੇ ਤੇ ਉਹਦੇ ਉੱਤੇ ਹੀ ਨਿਰਭਰ ਹੋਣਾ ਸੀਗਾ।
ਕਿੱਥੇ ਜਾਣਗੇ ਉਹ?
ਪਰ ਹਾਲ ਦੀ ਘੜੀ ਇਹਨਾਂ ਪਿੰਡਾਂ ਦੇ ਵਿੱਚ ਟੈਂਸ ਦਾ ਮਾਹੌਲ ਹੈ, ਇਹਨਾਂ ਪਿੰਡਾਂ ਦੇ ਵਿੱਚ ਚਿੰਤਾ ਦਾ ਮਾਹੌਲ ਹੈ, ਲੋਕਾਂ ਦੇ, ਬੱਚਿਆਂ ਦੇ, ਬਜ਼ੁਰਗਾਂ ਦੇ, ਬੀਬੀਆਂ ਦੇ ਮਨਾਂ ਦੇ ਵਿੱਚ ਇੱਕ ਡਰ ਹੈ ਕਿ ਕਿਧਰੇ ਜੰਗ ਨਾ ਲੱਗ ਜਾਵੇ। ਹਾਲਾਂਕਿ ਚਰਚਾਵਾਂ ਤੇਜ਼ ਨੇ, ਕੱਲ੍ਹ ਨੂੰ ਇੱਕ ਮੌਕ ਡਰਿਲ ਵੀ ਜਿਹੜੀ ਆ ਉਹ ਕੀਤੀ ਜਾਣੀ ਹੈ। ਖਾਸ ਤੌਰ ਦੇ ਉੱਤੇ ਜਿਹੜੇ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚੋਂ ਮੌਕ ਡਰਿਲ ਹੋਣੀ ਹੈ ਵੀ ਜੇਕਰ ਜੰਗ ਲੱਗਦੀ ਹੈ ਤਾਂ ਫਿਰ ਕਿਵੇਂ ਆਪਣਾ ਬਚਾਅ ਕਰਨਾ। ਪਰ ਉਸ ਮੌਕ ਡਰਿਲ ਨੂੰ ਵੀ ਲੋਕੀ ਇਸ ਚੀਜ਼ ਦੇ ਨਾਲ ਜੋੜ ਕੇ ਦੇਖ ਰਹੇ ਨੇ ਵੀ ਸ਼ਾਇਦ ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਜੰਗ ਨਾ ਲੱਗ ਜੇ। ਹਾਲਾਂਕਿ ਜੰਗ ਦੇ ਵਿੱਚ ਦੋਨਾਂ ਮੁਲਕਾਂ ਦਾ ਨੁਕਸਾਨ ਹੋਣਾ ਹੈ, ਆਮ ਲੋਕਾਂ ਦੀ ਜ਼ਿੰਦਗੀ ਜਿਹੜੀ ਆ ਤਬਾਹ ਹੁੰਦੀ ਹੈ, ਤੋਂ ਪਰ ਇਹਨਾਂ ਬਾਰਡਰ ਦੇ ਉੱਤੇ ਰਹਿੰਦੇ ਇਹਨਾਂ ਲੋਕਾਂ ਦੇ ਮਨਾਂ ਦੇ ਵਿੱਚ ਡਰ ਤੇ ਸਹਿਮ ਹੈ ਕਿ ਅਗਲਾ ਜ਼ਿੰਦਗੀ ਦੇ ਵਿੱਚ ਦਿਨ ਕਿਹੋ ਜਿਹਾ ਆਏਗਾ। ਫਿਲਹਾਲ ਤੁਸੀਂ ਬਣੇ ਰਹੋ Punjabi tv ਦੇ ਨਾਲ।